ਗੁਰੂ ਹਰਿਰਾਇ ਸਾਹਿਬ ਜੀ ਦੇ ਪੁੱਤਰ ਬਾਬਾ ਰਾਮ ਰਾਏ ਜੀ ਨੇ ਕਿਹੜੀਆਂ ਕਰਾਮਾਤਾਂ ਵਿਖਾਈਆਂ ਸਨ ਔਰੰਗਜ਼ੇਬ ਨੂੰ? ਔਰੰਗਜ਼ੇਬ ਨੂੰ ਉਸ ਦੇ ਪਿਛਲੇ ਜਨਮ ਬਾਰੇ ਬਾਬਾ ਰਾਮ ਰਾਏ ਜੀ ਨੇ ਕੀ ਦੱਸਿਆ ਸੀ ਤੇ ਕਿਉਂ ਉਹ ਇਸ ਜਨਮ ਵਿੱਚ ਬਾਦਸ਼ਾਹ ਬਣਿਆ? ਔਰੰਗਜ਼ੇਬ ਦਾ ਪੁੱਤਰ ਬਹਾਦਰ ਸ਼ਾਹ ਕਿਉਂ ਗੁਰੂ ਘਰ ਦਾ ਵਿਰੋਧੀ ਨਹੀਂ ਸੀ? ਦਿੱਲੀ 'ਚ ਬੈਠੇ ਔਰੰਗਜ਼ੇਬ ਨੂੰ ਕਿਵੇਂ ਬਾਬਾ ਰਾਮ ਰਾਏ ਜੀ ਨੇ ਮੱਕੇ ਦੇ ਦਰਸ਼ਨ ਕਰਵਾਏ? ਕਿਵੇਂ ਬਾਬਾ ਰਾਮ ਰਾਏ ਜੀ ਦੇ ਬਚਨਾਂ ਦੇ ਨਾਲ ਔਰੰਗਜ਼ੇਬ ਦੀ ਧੀ ਲੜਕਾ ਬਣ ਗਈ? ਬਾਬਾ ਰਾਮ ਰਾਏ ਜੀ ਨੇ ਕਿਵੇਂ ਔਰੰਗਜ਼ੇਬ ਨੂੰ ਅਦ੍ਰਿਸ਼ ਕਰ ਦਿੱਤਾ ਕਿ ਉਹ ਦਰਬਾਰ ਵਿੱਚ ਬੈਠਾ ਹੋਇਆ ਵੀ ਕਿਸੇ ਨੂੰ ਨਜ਼ਰ ਨਹੀਂ ਸੀ ਆ ਰਿਹਾ? ਕਿਵੇਂ ਬਾਬਾ ਰਾਮ ਰਾਏ ਜੀ ਨੇ ਸ਼ਾਹੀ ਮਸੀਤ ਨੂੰ ਆਪਣੀ ਸੋਟੀ ਦੀ ਨੋਕ ਉੱਪਰ ਚੁੱਕ ਲਿਆ ਸੀ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਹਰਿਰਾਇ ਸਾਹਿਬ ਜੀ ਦੇ ਵੱਡੇ ਪੁੱਤਰ ਬਾਬਾ ਰਾਮ ਰਾਏ ਜੀ ਬਾਰੇ ਤਾਂ ਆਪ ਸਭ ਜਾਣਦੇ ਹੋ, ਜਿਨ੍ਹਾਂ ਨੇ ਔਰੰਗਜ਼ੇਬ ਨੂੰ ਖੁਸ਼ ਕਰਨ ਵਾਸਤੇ ਗੁਰਬਾਣੀ ਦੀਆਂ ਤੁਕਾਂ ਨੂੰ ਬਦਲ ਕੇ ਰੱਖ ਦਿੱਤਾ ਸੀ ਤੇ ਜਿਸ ਤੋਂ ਬਾਅਦ ਗੁਰੂ ਸਾਹਿਬ ਨੇ ਕਿਹਾ ਸੀ ਕਿ ਹੁਣ ਸਾਰੀ ਉਮਰ ਉਹ ਉਹਨਾਂ ਦੇ ਮੱਥੇ ਨਾ ਲੱਗਣ। ਹੁਣ ਬਾਬਾ ਰਾਮ ਰਾਏ ਜੀ ਨੇ ਗੁਰਬਾਣੀ ਦੀ ਤੁਕ ਨੂੰ ਬਦਲ ਕੇ ਰੱਖਿਆ, ਇਹ ਤਾਂ ਅਸੀਂ ਸਾਰੇ ਜਾਣਦੇ ਹਾਂ। ਪਰ ਇਸ ਤੋਂ ਇਲਾਵਾ ਜਦੋਂ ਬਾਬਾ ਰਾਮ ਰਾਏ ਜੀ ਔਰੰਗਜ਼ੇਬ ਨੂੰ ਮਿਲਦੇ ਨੇ ਤਾਂ ਉੱਥੇ ਹੋਰ ਵੀ ਬਹੁਤ ਕੁਝ ਹੁੰਦਾ ਹੈ, ਜਿਵੇਂ ਕਿ ਕਿਹਾ ਜਾਂਦਾ ਕਿ ਉਹਨਾਂ ਨੇ ਉੱਥੇ 72 ਤਰ੍ਹਾਂ ਦੀਆਂ ਕਰਾਮਾਤਾਂ ਦਿਖਾਈਆਂ। ਹੁਣ ਉਹ ਕਰਾਮਾਤਾਂ ਕੀ ਸਨ, ਇਹਦੇ ਬਾਰੇ ਸ਼ਾਇਦ ਹੀ ਬਹੁਤ ਘੱਟ ਲੋਕਾਂ ਨੂੰ ਪਤਾ ਹੋਵੇ। ਸੋ ਅੱਜ ਦੀ ਆਪਾਂ ਇਸ ਵੀਡੀਓ ਦੇ ਵਿੱਚ ਉਹਨਾਂ ਕਰਾਮਾਤਾਂ ਬਾਰੇ ਹੀ ਗੱਲ ਕਰਾਂਗੇ। ਵੈਸੇ ਤਾਂ ਕਿਹਾ ਜਾਂਦਾ ਕਿ ਕਰਾਮਾਤਾਂ ਬਹੁਤ ਸਾਰੀਆਂ ਸਨ, ਪਰ ਜਿਨ੍ਹਾਂ ਵਿੱਚੋਂ 72 ਮੁੱਖ ਮੰਨੀਆਂ ਜਾਂਦੀਆਂ ਨੇ ਤੇ ਆਪਾਂ ਇਹਨਾਂ 72 ਵਿੱਚੋਂ ਵੀ ਕੁਝ ਗਿਣਵੀਆਂ ਚੁਣਵੀਆਂ ਕਰਾਮਾਤਾਂ ਦੀ ਅੱਜ ਗੱਲ ਕਰਾਂਗੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਆਪਾਂ ਥੋੜ੍ਹਾ ਜਿਹਾ ਸ਼ੁਰੂ ਤੋਂ ਸ਼ੁਰੂ ਕਰਦੇ ਹਾਂ ਕਿ ਔਰੰਗਜ਼ੇਬ ਤੇ ਬਾਬਾ ਰਾਮ ਰਾਏ ਜੀ ਦਾ ਮੇਲ ਕਿੱਦਾਂ ਹੁੰਦਾ ਆ। ਜਦੋਂ ਸੱਤਵੇਂ ਪਾਤਸ਼ਾਹ ਗੁਰੂ ਹਰਿਰਾਇ ਸਾਹਿਬ ਜੀ ਗੁਰਤਾ ਗੱਦੀ ਤੇ ਬਿਰਾਜਮਾਨ ਸਨ ਤਾਂ ਗੁਰੂ ਘਰ ਅਤੇ ਗੁਰੂ ਸਾਹਿਬ ਦੀ ਸ਼ੋਭਾ ਨੂੰ, ਚੜ੍ਹਾਈ ਨੂੰ ਦੇਖਦਿਆਂ ਹੋਇਆਂ ਕਾਜੀ ਉਹਨਾਂ ਕੋਲੋਂ ਖਾਰ ਖਾਣ ਲੱਗ ਗਏ ਸਨ ਤੇ ਜਿਸ ਤੋਂ ਬਾਅਦ ਉਹਨਾਂ ਨੇ ਔਰੰਗਜ਼ੇਬ ਦੇ ਕੰਨ ਭਰਨੇ ਸ਼ੁਰੂ ਕਰ ਦਿੱਤੇ ਕਿ ਇਹ ਤੁਹਾਡੇ ਖਿਲਾਫ ਚੱਲਦੇ ਨੇ, ਇਹਨਾਂ ਦਾ ਜੋ ਗ੍ਰੰਥ ਆ ਉਹਦੇ ਵਿੱਚ ਮੁਸਲਮਾਨਾਂ ਬਾਰੇ, ਇਸਲਾਮ ਬਾਰੇ ਬਹੁਤ ਕੁਝ ਗਲਤ ਲਿਖਿਆ ਗਿਆ ਆ। ਸੋ ਔਰੰਗਜ਼ੇਬ ਕਾਜ਼ੀਆਂ ਤੇ ਮੌਲਵੀਆਂ ਦੀਆਂ ਗੱਲਾਂ ਦੇ ਵਿੱਚ ਆ ਕੇ ਇਹਨਾਂ ਗੱਲਾਂ ਦੇ ਉੱਪਰ ਸਪਸ਼ਟੀਕਰਨ ਮੰਗਣ ਵਾਸਤੇ ਗੁਰੂ ਹਰਿਰਾਇ ਸਾਹਿਬ ਜੀ ਨੂੰ ਦਿੱਲੀ ਆਉਣ ਦਾ ਸੱਦਾ ਭੇਜਦਾ ਆ, ਜਿਸ ਤੋਂ ਬਾਅਦ ਗੁਰੂ ਹਰਿਰਾਇ ਸਾਹਿਬ ਜੀ ਇਸ ਕੰਮ ਵਾਸਤੇ ਆਪਣੇ ਵੱਡੇ ਸੁਪੁੱਤਰ ਬਾਬਾ ਰਾਮ ਰਾਏ ਜੀ ਨੂੰ ਚੁਣਦੇ ਨੇ, ਕਿਉਂਕਿ ਬਾਬਾ ਰਾਮ ਰਾਏ ਜੀ ਹਰ ਗੱਲੋਂ ਪ੍ਰਤੱਖ ਸਨ ਔਰੰਗਜ਼ੇਬ ਦੇ ਹਰ ਤਰ੍ਹਾਂ ਦੇ ਸਵਾਲ ਦਾ ਜਵਾਬ ਦੇਣ ਵਾਸਤੇ। ਗੁਰੂ ਪਿਤਾ ਦਾ ਹੁਕਮ ਹੋਣ ਤੋਂ ਬਾਅਦ ਬਾਬਾ ਰਾਮ ਰਾਏ ਜੀ ਕੁਝ ਸਿੱਖਾਂ ਨੂੰ ਆਪਣੇ ਨਾਲ ਲੈ ਕੇ ਦਿੱਲੀ ਵੱਲ ਨੂੰ ਕੂਚ ਕਰਦੇ ਹਨ। ਇੱਧਰ ਜਦੋਂ ਔਰੰਗਜ਼ੇਬ ਨੂੰ ਪਤਾ ਲੱਗਦਾ ਕਿ ਗੁਰੂ ਸਾਹਿਬ ਆਪ ਨਹੀਂ ਆਏ, ਸਗੋਂ ਆਪਣੀ ਥਾਂ ਤੇ ਉਹਨਾਂ ਨੇ ਆਪਣੇ ਵੱਡੇ ਪੁੱਤਰ ਨੂੰ ਭੇਜ ਦਿੱਤਾ, ਤੇ ਉਸ ਤੋਂ ਬਾਅਦ ਔਰੰਗਜ਼ੇਬ ਦੇ ਮਨ ਵਿੱਚ ਆਉਂਦਾ ਕਿ ਕਿਉਂ ਨਾ ਗੁਰੂ ਦੇ ਇਸ ਪੁੱਤਰ ਦੀ ਪ੍ਰੀਖਿਆ ਲਈ ਜਾਵੇ ਕਿ ਇਹ ਗੁਰੂ ਜਿੰਨਾ ਸਮਰੱਥ ਹੈਗਾ ਕਿ ਨਹੀਂ। ਫਿਰ ਇੱਥੋਂ ਹੀ ਔਰੰਗਜ਼ੇਬ ਦੀਆਂ ਪ੍ਰੀਖਿਆਵਾਂ ਦਾ ਤੇ ਬਾਬਾ ਰਾਮ ਰਾਏ ਜੀ ਦੀਆਂ ਕਰਾਮਾਤਾਂ ਦਾ ਸਫ਼ਰ ਸ਼ੁਰੂ ਹੁੰਦਾ ਆ। ਕੁਝ ਕਰਾਮਾਤਾਂ ਬਾਬਾ ਰਾਮ ਰਾਏ ਜੀ ਨੇ ਔਰੰਗਜ਼ੇਬ ਦੇ ਕਹਿਣ ਤੇ ਕੀਤੀਆਂ ਤੇ ਕੁਝ ਕਰਾਮਾਤਾਂ ਉਹਨਾਂ ਨੇ ਆਪਣੀ ਮਰਜ਼ੀ ਨਾਲ ਕੀਤੀਆਂ। ਉਹ ਕਰਾਮਾਤਾਂ ਕੀ ਸਨ, ਆਓ ਜਾਣਦੇ ਹਾਂ। ਬਾਬਾ ਰਾਮ ਰਾਏ ਜੀ ਜਦੋਂ ਦਿੱਲੀ ਪਹੁੰਚਦੇ ਨੇ ਤਾਂ ਔਰੰਗਜ਼ੇਬ ਇੱਕ ਬਾਗ ਦੇ ਵਿੱਚ ਇੱਕ ਖੂਹ ਦੇ ਉੱਪਰ ਚਿੱਟੇ ਰੰਗ ਦੀ ਚਾਦਰ ਵਿਛਾ ਦਿੰਦਾ ਆ।
ਤੇ ਇਸ ਉੱਪਰ ਬਾਬਾ ਰਾਮ ਰਾਏ ਜੀ ਨੂੰ ਬੈਠਣ ਵਾਸਤੇ ਕਹਿੰਦਾ। ਉਹਦੇ ਮਨ 'ਚ ਇਹ ਹੁੰਦਾ ਕਿ ਜਦੋਂ ਬਾਬਾ ਰਾਮ ਰਾਏ ਜੀ ਇਸ ਚਾਦਰ ਉੱਪਰ ਬੈਠਣਗੇ ਤਾਂ ਖੂਹ ਦੇ ਵਿੱਚ ਡਿੱਗ ਜਾਣਗੇ, ਪਰ ਬਾਬਾ ਰਾਮ ਰਾਏ ਜੀ ਕਿੰਨੀ ਦੇਰ ਤੱਕ ਉਸ ਚਾਦਰ ਦੇ ਉੱਪਰ ਅਡੋਲ ਬੈਠੇ ਰਹਿੰਦੇ ਹਨ, ਜਿਸ ਨੂੰ ਦੇਖ ਕੇ ਸਾਰੇ ਹੈਰਾਨ ਹੋ ਜਾਂਦੇ ਹਨ। ਫਿਰ ਕਾਜ਼ੀਆਂ ਵੱਲੋਂ ਬਾਬਾ ਰਾਮ ਰਾਏ ਜੀ ਨੂੰ ਇੱਕ ਜ਼ਹਿਰ ਦੀ ਬਣੀ ਪੋਸ਼ਾਕ ਪਵਾਈ ਜਾਂਦੀ ਹੈ, ਪਰ ਬਾਬਾ ਰਾਮ ਰਾਏ ਜੀ ਉੱਪਰ ਇਸ ਦਾ ਵੀ ਕੋਈ ਅਸਰ ਨਹੀਂ ਹੁੰਦਾ। ਔਰੰਗਜ਼ੇਬ ਬਾਬਾ ਰਾਮ ਰਾਏ ਜੀ ਨੂੰ ਕਹਿਣ ਲੱਗਦਾ ਕਿ ਗੁਰੂ ਨਾਨਕ ਸਾਹਿਬ ਨੇ ਲੱਖਾਂ ਹੀ ਚੰਨਾਂ ਦੀ ਗੱਲ ਕੀਤੀ ਆ, ਪਰ ਤੁਸੀਂ ਮੈਨੂੰ ਕੋਈ ਦੋ ਚੰਨ ਹੀ ਦਿਖਾ ਦਿਓ। ਇਸ ਤੋਂ ਬਾਅਦ ਬਾਬਾ ਰਾਮ ਰਾਏ ਜੀ ਨੇ ਰਾਤ ਦੇ ਵਿੱਚ ਔਰੰਗਜ਼ੇਬ ਨੂੰ ਤੇ ਬਾਕੀ ਉੱਥੇ ਜਿੰਨੇ ਵੀ ਖੜ੍ਹੇ ਸਨ ਸਾਰਿਆਂ ਨੂੰ ਦੋ ਚੰਨ ਦਿਖਾਏ, ਇੱਕ ਪੂਰਬ ਵੱਲ ਤੇ ਦੂਜਾ ਪੱਛਮ ਵੱਲ, ਤੇ ਇਸ ਨੂੰ ਵੇਖ ਕੇ ਵੀ ਸਾਰੇ ਹੈਰਾਨ ਹੋ ਜਾਂਦੇ ਨੇ। ਔਰੰਗਜ਼ੇਬ ਦੇ ਪੁੱਛਣ ਤੇ ਬਾਬਾ ਰਾਮ ਰਾਏ ਜੀ ਨੇ ਉਸ ਦੀ ਪਿਆਰੀ ਬੇਗਮ ਦੇ ਗੁਪਤ ਚਿੰਨ੍ਹ ਵੀ ਦੱਸੇ ਸਨ। ਔਰੰਗਜ਼ੇਬ ਦਾ ਜਿਹੜਾ ਵਜ਼ੀਰ ਸੀ ਉਹਦੇ ਸਿਰਫ ਧੀਆਂ ਹੀ ਹੁੰਦੀਆਂ ਸਨ ਤੇ ਬਾਬਾ ਰਾਮ ਰਾਏ ਜੀ ਦੇ ਆਸ਼ੀਰਵਾਦ ਨਾਲ ਉਸਦੇ ਘਰ ਪੁੱਤਰ ਪੈਦਾ ਹੋਣੇ ਸ਼ੁਰੂ ਹੋ ਗਏ ਸਨ। ਅਗਲੇ ਦਿਨ ਔਰੰਗਜ਼ੇਬ ਵੱਲੋਂ ਇੱਕ ਪਾਲਕੀ ਨੂੰ ਬਿਨਾਂ ਕਹਾਰਾਂ ਤੋਂ ਬਾਬਾ ਰਾਮ ਰਾਏ ਜੀ ਕੋਲ ਭੇਜਿਆ ਜਾਂਦਾ ਤੇ ਨਾਲ ਹੀ ਸੱਦਾ ਭੇਜਿਆ ਜਾਂਦਾ ਕਿ ਇਸ ਪਾਲਕੀ ਵਿੱਚ ਸਵਾਰ ਹੋ ਕੇ ਤੁਸੀਂ ਕਚਹਿਰੀ ਵਿੱਚ ਆ ਜਾਓ। ਬਾਬਾ ਰਾਮ ਰਾਏ ਜੀ ਉਸ ਪਾਲਕੀ ਵਿੱਚ ਸਵਾਰ ਹੋ ਕੇ ਬਿਨਾਂ ਕਹਾਰਾਂ ਤੋਂ ਕਚਹਿਰੀ ਵਿੱਚ ਪਹੁੰਚਦੇ ਨੇ। ਇਸ ਤੋਂ ਬਾਅਦ ਔਰੰਗਾ ਬਾਬਾ ਰਾਮ ਰਾਏ ਜੀ ਨੂੰ ਆਪਣੇ ਨਾਲ ਸ਼ਿਕਾਰ ਖੇਡਣ ਲੈ ਜਾਂਦਾ ਤੇ ਉੱਥੇ ਫਿਰ ਪੁੱਛਦਾ ਕਿ ਦੱਸੋ ਅੱਜ ਸਾਨੂੰ ਸ਼ਿਕਾਰ ਦੇ ਵਿੱਚ ਕੀ ਮਿਲੂਗਾ? ਤਾਂ ਬਾਬਾ ਰਾਮ ਰਾਏ ਜੀ ਕਹਿੰਦੇ ਨੇ ਕਿ ਮਿਲੂਗਾ ਤਾਂ ਸ਼ੇਰ, ਪਰ ਹੱਥ ਕੁਝ ਨਹੀਂ ਆਊਗਾ, ਉਲਟਾ ਤੁਹਾਡੇ ਦੋ ਬੰਦੇ ਮਾਰੇ ਜਾਣਗੇ। ਤਾਂ ਹੁੰਦਾ ਵੀ ਇੱਦਾਂ ਹੀ ਆ। ਔਰੰਗੇ ਨੇ ਆਪਣੇ ਕੋਲ ਸ਼ਿਕਾਰ ਕਰਨ ਵਾਸਤੇ ਇੱਕ ਬਾਜ ਰੱਖਿਆ ਹੁੰਦਾ ਸੀ। ਔਰੰਗਜ਼ੇਬ ਬਾਬਾ ਰਾਮ ਰਾਏ ਜੀ ਨੂੰ ਪੁੱਛਦਾ ਕਿ ਮੇਰੇ ਬਾਜ ਦਾ ਪਿਛਲਾ ਜਨਮ ਦੱਸੋ ਹਾਂ ਭਲਾ ਕੀ ਸੀ? ਤਾਂ ਬਾਬਾ ਰਾਮ ਰਾਏ ਜੀ ਦੱਸਦੇ ਹਨ, ਤੇਰਾ ਬਾਜ ਪਿਛਲੇ ਜਨਮ ਵਿੱਚ ਬਾਦਸ਼ਾਹ ਸ਼ਾਹਜਹਾਂ ਦਾ ਵਜ਼ੀਰ ਹੋਇਆ ਕਰਦਾ ਸੀ। ਇਸ ਨੇ ਆਪਣੇ ਅੰਤਲੇ ਸਮੇਂ ਵਿੱਚ ਮੀਟ ਰੱਖਿਆ ਹੋਇਆ ਸੀ ਰਿੰਨ੍ਹਣ ਵਾਸਤੇ ਚੁੱਲ੍ਹੇ 'ਤੇ, ਪਰ ਮੀਟ ਖਾਣ ਤੋਂ ਪਹਿਲਾਂ ਹੀ ਦੁਸ਼ਮਣਾਂ ਨੇ ਇਸ ਉੱਪਰ ਹਮਲਾ ਕਰਕੇ ਇਸ ਨੂੰ ਮਾਰ ਦਿੱਤਾ ਸੀ। ਮਰਦੇ ਸਮੇਂ ਇਸ ਦੀ ਵਾਸਨਾ ਮੀਟ ਵਿੱਚ ਹੀ ਰਹਿ ਗਈ ਸੀ। ਸੋ ਹੁਣ ਇਹ ਬਾਜ ਦੀ ਜੂਨ ਵਿੱਚ ਆ ਕੇ ਤੇਰੇ ਕੋਲੋਂ ਮਾਸ ਖਾ ਰਿਹਾ ਏ। ਆਪਣੇ ਬਾਜ ਦਾ ਪਿਛਲਾ ਜਨਮ ਸੁਣਨ ਤੋਂ ਬਾਅਦ ਔਰੰਗਜ਼ੇਬ ਕਹਿਣ ਲੱਗਾ ਕਿ ਅੱਛਾ ਚਲੋ ਇਹ ਦੱਸੋ ਕਿ ਮੈਂ ਪਿਛਲੇ ਜਨਮ ਵਿੱਚ ਕੀ ਸੀ? ਤਾਂ ਬਾਬਾ ਰਾਮ ਰਾਏ ਜੀ ਕਹਿਣ ਲੱਗੇ ਕਿ ਤੂੰ ਪਿਛਲੇ ਜਨਮ ਦੇ ਵਿੱਚ ਬਘਿਆੜ ਸੀ ਤੇ ਤੈਨੂੰ ਹਲਕਾ ਹੋ ਗਿਆ ਸੀ। ਲੋਕ ਤੈਨੂੰ ਮਾਰਨ ਵਾਸਤੇ ਤੇਰੇ ਪਿੱਛੇ ਪੈ ਗਏ ਸਨ ਤੇ ਤੂੰ ਲੋਕਾਂ ਤੋਂ ਭੱਜਦਾ ਹੋਇਆ ਇੱਕ ਸਾਧ ਦੀ ਕੁਟੀਆ ਦੇ ਕੋਲ ਪਹੁੰਚਿਆ ਸੀ ਤੇ ਲੋਕਾਂ ਨੇ ਤੈਨੂੰ ਉੱਥੇ ਹੀ ਮਾਰ-ਮਾਰ ਕੇ ਮਾਰ ਦਿੱਤਾ ਸੀ। ਪਰ ਕਿਉਂਕਿ ਜਦੋਂ ਤੂੰ ਮਰਨ ਲੱਗਾ ਸੀ ਤਾਂ ਤੈਨੂੰ ਮਰਨ ਤੋਂ ਪਹਿਲਾਂ ਜਿਸ ਸਾਧ ਦੀ ਕੁਟੀਆ ਲਾਗੇ ਤੂੰ ਗਿਆ ਸੀ ਉਹਦੇ ਦਰਸ਼ਨ ਹੋ ਗਏ ਸਨ, ਇਸ ਕਰਕੇ ਤੂੰ ਅੱਜ ਇਸ ਜਨਮ ਦੇ ਵਿੱਚ ਬਾਦਸ਼ਾਹ ਬਣ ਗਿਆ ਏਂ ਤੇ ਜਿਹੜੇ ਲੋਕਾਂ ਨੇ ਤੈਨੂੰ ਮਾਰਿਆ ਸੀ ਅੱਜ ਤਾਂ ਹੀ ਤੂੰ ਬਾਦਸ਼ਾਹ ਬਣਨ ਤੋਂ ਬਾਅਦ ਉਹਨਾਂ ਦੇ ਉੱਪਰ ਜ਼ੁਲਮ ਕਰ ਰਿਹਾ ਏਂ। ਸੋ ਹੁਣ ਤੱਕ ਇਹ ਜਿਹੜੀਆਂ ਕਰਾਮਾਤਾਂ ਬਾਬਾ ਰਾਮ ਰਾਏ ਜੀ ਨੇ ਇਹਨਾਂ ਨੂੰ ਦਿਖਾਈਆਂ ਸਨ ਕਿ ਉਹਨਾਂ ਦਾ ਪਿਛਲਾ ਜਨਮ ਦੱਸ ਦੇਣਾ ਜਾਂ ਰਾਤ ਵਿੱਚ ਦੋ ਚੰਨ ਵਿਖਾ ਦੇਣੇ, ਚਾਦਰ ਦੇ ਉੱਪਰ ਅਡੋਲ ਬੈਠੇ ਰਹਿਣਾ, ਇਹ ਸਭ ਕਰਾਮਾਤਾਂ ਨੂੰ ਲੈ ਕੇ ਕਾਜੀ ਮੌਲਵੀ ਔਰੰਗਜ਼ੇਬ ਨੂੰ ਕਹਿਣ ਲੱਗੇ ਕਿ ਇਹ ਤਾਂ ਕੋਈ ਵੀ ਯੋਗ ਸਾਧਨਾ ਵਾਲਾ ਬੰਦਾ ਕਰ ਸਕਦਾ ਆ, ਵਸ਼ੀਕਰਨ ਕਰਕੇ ਸਾਨੂੰ ਕਿਤੇ ਵੀ ਕੁਛ ਵੀ ਦਿਖਾ ਸਕਦਾ ਆ, ਅੰਤਰ ਧਿਆਨ ਲਗਾ ਕੇ ਸਾਡਾ ਪਿਛਲਾ ਜਨਮ ਦੱਸ ਸਕਦਾ, ਕੋਈ ਵੱਡੀ ਗੱਲ ਨਹੀਂ ਆ। ਕੋਈ ਇੱਦਾਂ ਦੀ ਕਰਾਮਾਤ ਕਰਾਓ ਜੋ ਵਾਕਈ ਲੱਗੇ ਕਿ ਕਰਾਮਾਤ ਆ।
ਇਸ ਤੋਂ ਬਾਅਦ ਔਰੰਗਜ਼ੇਬ ਨੇ ਕੀ ਕੀਤਾ ਕਿ ਉਸਦੇ ਲਿੰਕ ਵਿੱਚ ਜਿੰਨੇ ਵੀ ਅਮੀਰ ਬੰਦੇ ਸਨ ਸਭ ਨੂੰ ਬੁਲਾਇਆ, ਜਿਨ੍ਹਾਂ ਦੀਆਂ ਦਾੜ੍ਹੀਆਂ ਚਿੱਟੀਆਂ ਹੋ ਚੁੱਕੀਆਂ ਸਨ। ਤਾਂ ਔਰੰਗਜ਼ੇਬ ਇਹਨਾਂ ਨੂੰ ਕਹਿਣ ਲੱਗਾ, ਇਹਨਾਂ ਦੀਆਂ ਦਾੜ੍ਹੀਆਂ ਕਾਲੀਆਂ ਹੋਣ ਦਾ ਕੋਈ ਹੱਲ ਕੱਢੋ। ਇਹ ਭਸਮਾ ਲਾ ਲਾ ਕੇ, ਜਿਸ ਨੂੰ ਅੱਜ ਆਪਾਂ ਮਹਿੰਦੀ ਕਹਿੰਦੇ ਹਾਂ, ਉਸ ਸਮੇਂ ਇਹਨਾਂ ਨੂੰ ਭਸਮਾ ਕਿਹਾ ਜਾਂਦਾ ਸੀ, ਇਹ ਭਸਮਾ ਲਾ ਲਾ ਕੇ ਅੱਕ ਚੁੱਕੇ ਨੇ। ਤਾਂ ਬਾਬਾ ਰਾਮ ਰਾਏ ਜੀ ਨੇ ਆਪਣਾ ਇੱਕ ਰੁਮਾਲ ਦਿੱਤਾ ਤੇ ਕਿਹਾ ਕਿ ਇਸ ਨੂੰ ਆਪਣੀਆਂ ਦਾੜ੍ਹੀਆਂ ਉੱਪਰ ਫੇਰ ਲਵੋ। ਉਹਨਾਂ ਅਮੀਰ ਲੋਕਾਂ ਨੇ ਇਦਾਂ ਹੀ ਕੀਤਾ, ਸਭ ਨੇ ਉਸ ਰੁਮਾਲ ਨੂੰ ਆਪਣੀਆਂ ਦਾੜ੍ਹੀਆਂ ਉੱਪਰ ਫੇਰਿਆ ਤੇ ਉਹ ਐਂ ਸ਼ਾਹ ਕਾਲੀਆਂ ਹੋ ਗਈਆਂ। ਤੇ ਉਸ ਤੋਂ ਬਾਅਦ ਜਦੋਂ ਤੱਕ ਉਹ ਬੰਦੇ ਜਿਉਂਦੇ ਰਹੇ, ਕਿਸੇ ਦੀ ਵੀ ਦਾੜ੍ਹੀ ਚਿੱਟੀ ਨਹੀਂ ਹੋਈ। ਇਦਾਂ ਹੀ ਔਰੰਗਜ਼ੇਬ ਇੱਕ ਦਿਨ ਫੇਰ ਬਾਬਾ ਰਾਮ ਰਾਏ ਜੀ ਨੂੰ ਕਹਿਣ ਲੱਗਾ ਕਿ ਅੱਜ ਸ਼ਿਕਾਰ ਖੇਡਣ ਦਾ ਮਨ ਹੈ, ਜੀ ਕਰਦਾ ਸ਼ਿਕਾਰ ਖੇਡਣ ਚੱਲੀਏ, ਪਰ ਕੁਛ ਇਦਾਂ ਦਾ ਕਰੋ ਕਿ ਸਾਨੂੰ ਇਸ ਜਮਨਾ ਨੂੰ ਬੇੜੀ 'ਚ ਬੈਠ ਕੇ ਪਾਰ ਨਾ ਕਰਨਾ ਪਵੇ, ਇਦਾਂ ਹੀ ਪਾਰ ਹੋ ਜਾਈਏ। ਤਾਂ ਉਸ ਤੋਂ ਬਾਅਦ ਬਾਬਾ ਰਾਮ ਰਾਏ ਜੀ ਨੇ ਆਪਣਾ ਇੱਕ ਪੈਰ ਜਮਨਾ ਦੇ ਵਿੱਚ ਪਾਇਆ, ਜਿਸ ਤੋਂ ਬਾਅਦ ਜਮਨਾ ਗਿੱਟਿਆਂ ਗਿੱਟਿਆਂ ਤੱਕ ਹੋ ਗਈ ਸੀ ਤੇ ਉਹਨਾਂ ਨੇ ਜਮਨਾ ਨੂੰ ਇਦਾਂ ਹੀ ਪਾਰ ਕਰ ਲਿਆ ਸੀ ਬਿਨਾਂ ਬੇੜੀ ਤੋਂ। ਇਸੇ ਤਰ੍ਹਾਂ ਔਰੰਗਜ਼ੇਬ ਫੇਰ ਇੱਕ ਦਿਨ ਬਾਬਾ ਰਾਮ ਰਾਏ ਜੀ ਨੂੰ ਕਹਿਣ ਲੱਗਾ ਕਿ ਮੈਂ ਹਿੰਦੂਆਂ ਦੇ ਗ੍ਰੰਥਾਂ ਬਾਰੇ ਸੁਣਿਆ ਏ, ਗੀਤਾ ਤੇ ਰਮਾਇਣ ਦੇ ਵਿੱਚ ਲਿਖਿਆ ਗਿਆ ਹੈ ਕਿ ਜਦੋਂ ਉਹਨਾਂ ਦੇ ਯੁੱਧ ਹੁੰਦੇ ਸਨ ਤਾਂ ਉਸ ਵੇਲੇ ਉਹ ਜਿਹੜੇ ਯੋਧੇ ਸਨ ਤੀਰ ਚਲਾ ਕੇ ਆਸਮਾਨ ਦੇ ਵਿੱਚੋਂ ਪੱਥਰਾਂ ਦੀ ਅੱਗ ਦੀ ਵਰਖਾ ਕਰ ਦਿੰਦੇ ਸਨ, ਪਰ ਮੈਨੂੰ ਲੱਗਦਾ ਕਿ ਇਹ ਸਭ ਕੁਝ ਝੂਠ ਆ, ਮਿਥਿਹਾਸ ਆ, ਮਿੱਥ ਆ, ਇੱਦਾਂ ਨਹੀਂ ਹੋ ਸਕਦਾ। ਤਾਂ ਉਸ ਤੋਂ ਬਾਅਦ ਬਾਬਾ ਰਾਮ ਰਾਏ ਜੀ ਨੇ ਜਮਨਾ ਦੇ ਵਿੱਚ ਆਸਮਾਨ ਤੋਂ ਪੱਥਰਾਂ ਤੇ ਅੱਗ ਦੀ ਵਰਖਾ ਕਰਕੇ ਵਿਖਾਈ ਸੀ ਔਰੰਗਜ਼ੇਬ ਨੂੰ। ਇਸ ਤੋਂ ਬਾਅਦ ਔਰੰਗਾ ਫੇਰ ਕਹਿਣ ਲੱਗਾ ਕਿ ਮੈਂ ਇਹ ਸੁਣਿਆ ਹੈ ਕਿ ਗੀਤਾ ਦੇ ਵਿੱਚ ਲਿਖਿਆ ਹੈ ਕਿ ਜੋ ਭਗਵਾਨ ਕ੍ਰਿਸ਼ਨ ਸਨ ਉਹਨਾਂ ਨੇ ਆਪਣੀ ਉਂਗਲ ਦੇ ਉੱਪਰ ਗੋਵਰਧਨ ਪਰਬਤ ਨੂੰ ਚੁੱਕ ਲਿਆ ਸੀ, ਪਰ ਕੀ ਇਦਾਂ ਹੋ ਸਕਦਾ ਆ? ਤਾਂ ਇਸ ਤੋਂ ਬਾਅਦ ਬਾਬਾ ਰਾਮ ਰਾਏ ਜੀ ਆਪਣੀ ਸੋਟੀ ਦੇ ਉੱਪਰ ਸ਼ਾਹੀ ਮਸਜਿਦ ਨੂੰ ਚੁੱਕ ਕੇ ਦਿਖਾ ਦਿੰਦੇ ਨੇ ਉਸ ਨੂੰ। ਇਹ ਸਭ ਦੇਖਣ ਤੋਂ ਬਾਅਦ ਔਰੰਗਜ਼ੇਬ ਫਿਰ ਇੱਕ ਵਾਰ ਕਹਿਣ ਲੱਗਾ ਕਿ ਇਹਦੇ ਵਿੱਚ ਤਾਂ ਪਤਾਲ 'ਚ ਜਾਣ ਦੀ ਗੱਲ ਵੀ ਲਿਖੀ ਹੈ, ਉਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ? ਤਾਂ ਦੇਖਦੇ ਹੀ ਦੇਖਦੇ ਭਰੇ ਦਰਬਾਰ ਵਿੱਚ ਬਾਬਾ ਰਾਮ ਰਾਏ ਜੀ ਜ਼ਮੀਨ ਵਿੱਚ ਧੱਸ ਜਾਂਦੇ ਹਨ। ਉਹ ਪਤਾਲ 'ਚ ਜਾ ਕੇ ਥੱਲੋਂ ਇੱਕ ਮਣੀ ਕੱਢ ਲਿਆਉਂਦੇ ਹਨ, ਜਿਸ ਨੇ ਪੂਰੇ ਭਰੇ ਦਰਬਾਰ ਵਿੱਚ ਚਾਨਣ ਹੀ ਚਾਨਣ ਕਰ ਦਿੱਤਾ ਸੀ। ਬਾਬਾ ਰਾਮ ਰਾਏ ਜੀ ਦੀਆਂ ਇਹਨਾਂ ਸਾਰੀਆਂ ਕਰਾਮਾਤਾਂ ਤੋਂ ਔਰੰਗਜ਼ੇਬ ਬਹੁਤ ਪ੍ਰਭਾਵਿਤ ਹੁੰਦਾ ਜਾ ਰਿਹਾ ਸੀ ਤੇ ਕਾਜੀ ਤੇ ਮੌਲਵੀ ਜਿਹੜੇ ਉਸ ਸਮੇਂ ਦਰਬਾਰ ਵਿੱਚ ਸ਼ਾਮਲ ਸਨ, ਇਹ ਸਾਰੇ ਹੀ ਬਾਬਾ ਰਾਮ ਰਾਏ ਜੀ ਤੋਂ ਬਹੁਤ ਈਰਖਾ ਕਰਨ ਲੱਗ ਗਏ ਸੀ। ਵੈਸੇ ਪਿਆਰ ਤਾਂ ਚਲੋ ਪਹਿਲਾਂ ਵੀ ਨਹੀਂ ਸੀ ਕਰਦੇ, ਪਰ ਹੁਣ ਉਹਨਾਂ ਦੇ ਮਨ ਦੇ ਵਿੱਚ ਈਰਖਾ ਹੋਰ ਵੀ ਜ਼ਿਆਦਾ ਵੱਧਦੀ ਜਾਂਦੀ ਸੀ। ਹੁਣ ਇਹ ਸਾਰੇ ਕਾਜੀ ਤੇ ਮੌਲਵੀ ਮਿਲ ਕੇ ਇੱਕ ਸਲਾਹ ਕਰਦੇ ਆ ਬਾਬਾ ਰਾਮ ਰਾਏ ਜੀ ਨੂੰ ਮਾਰਨ ਵਾਸਤੇ। ਉਹ ਕੀ ਕਰਦੇ ਆ ਕਿ ਅਗਲੇ ਦਿਨ ਬਾਬਾ ਰਾਮ ਰਾਏ ਜੀ ਦੀ ਸਵਾਰੀ ਵਾਸਤੇ ਜਿਹੜਾ ਖੂਨੀ ਹਾਥੀ ਹੁੰਦਾ ਆ ਉਹਨੂੰ ਭੇਜ ਦਿੰਦੇ ਬਾਬਾ ਰਾਮ ਰਾਏ ਜੀ ਕੋਲ ਕਿ ਬਾਬਾ ਰਾਮ ਰਾਏ ਜੀ ਕੋਲ ਜਾਊਗਾ ਤੇ ਬਾਬਾ ਰਾਮ ਰਾਏ ਜੀ ਨੂੰ ਮਾਰ ਦੂਗਾ। ਪਰ ਉਹ ਖੂਨੀ ਹਾਥੀ ਜਿਹੜਾ ਸੀ ਬਾਬਾ ਰਾਮ ਰਾਏ ਜੀ ਕੋਲ ਜਾ ਕੇ ਮਾਨੋ ਜਿਵੇਂ ਬੱਕਰੀ ਬਣ ਗਿਆ ਹੋਵੇ ਤੇ ਬਾਬਾ ਰਾਮ ਰਾਏ ਜੀ ਉਸੇ ਹਾਥੀ ਦੀ ਸਵਾਰੀ ਕਰਕੇ ਅਗਲੇ ਦਿਨ ਫਿਰ ਦਰਬਾਰ ਚ ਆਉਂਦੇ ਨੇ। ਉਸੇ ਹੀ ਭਰੇ ਦਰਬਾਰ ਦੇ ਵਿੱਚ ਸ਼ਾਹੀ ਮੌਲਵੀ ਗੁਰੂ ਨਾਨਕ ਸਾਹਿਬ ਦੀ ਨਿੰਦਿਆ ਕਰਨੀ ਸ਼ੁਰੂ ਕਰ ਦਿੰਦਾ, ਜਿਸ ਤੋਂ ਬਾਅਦ ਬਾਬਾ ਰਾਮ ਰਾਏ ਜੀ ਕਹਿੰਦੇ ਹਨ ਕਿ ਤੇਰੀ ਜੀਭ ਵਿੱਚ ਤਾਂ ਛੇਕ ਹੋ ਜਾਣੇ ਚਾਹੀਦੇ ਹਨ ਤੇ ਇਸ ਨੂੰ ਸਦਾ ਲਈ ਬੰਦ ਹੋ ਜਾਣਾ ਚਾਹੀਦਾ ਹੈ। ਤੇ ਇਸੇ ਤਰ੍ਹਾਂ ਹੀ ਹੁੰਦਾ ਹੈ, ਉਸ ਮੌਲਵੀ ਦੀ ਜੀਭ ਦੇ ਵਿੱਚ ਛੇਕ ਹੋ ਜਾਂਦੇ ਨੇ ਤੇ ਉਹ ਮੌਲਵੀ ਹਮੇਸ਼ਾ ਲਈ ਗੂੰਗਾ ਹੋ ਜਾਂਦਾ ਹੈ। ਇਸ ਘਟਨਾ ਤੋਂ ਬਾਅਦ ਕਿਸੇ ਵੀ ਕਾਜੀ ਜਾਂ ਮੌਲਵੀ ਦੀ ਇੰਨੀ ਹਿੰਮਤ ਨਹੀਂ ਪੈਂਦੀ ਕਿ ਉਹ ਕਿਸੇ ਗੁਰੂ ਸਾਹਿਬਾਨ ਬਾਰੇ ਜਾਂ ਗੁਰੂ ਘਰਾਂ ਦੇ ਖਿਲਾਫ ਮਾੜਾ ਬੋਲ ਜੇ, ਜਦ ਤੱਕ ਬਾਬਾ ਰਾਮ ਰਾਏ ਜੀ ਉੱਥੇ ਰਹਿੰਦੇ ਨੇ। ਉਨੀ ਦਿਨੀ ਉੱਥੇ ਇੱਕ ਹੋਰ ਘਟਨਾ ਵਾਪਰਦੀ ਆ ਜਿੱਥੇ ਬਾਬਾ ਰਾਮ ਰਾਏ ਜੀ ਕਰਾਮਾਤ ਦਿਖਾਉਂਦੇ ਨੇ। ਬਾਦਸ਼ਾਹ ਨੂੰ ਖਬਰ ਮਿਲਦੀ ਆ ਕਿ ਉਸਦੇ ਰਾਜ ਵੱਲ ਨੂੰ ਟਿੱਡੀ ਦਲ ਵਾਧਾ ਹੋਇਆ ਆ ਰਿਹਾ ਏ। ਹੁਣ ਇੱਥੇ ਮੈਂ ਟਿੱਡੀ ਦਲ ਬਾਰੇ ਜਾਣਕਾਰੀ ਦਿੰਦਾ ਹੋਇਆ ਦੱਸਦਾ ਕਿ ਟਿੱਡੀ ਦਲ ਸਿੱਖ ਇਤਿਹਾਸ ਵਿੱਚ ਵੈਸੇ ਤਾਂ ਉਸ ਨੂੰ ਕਿਹਾ ਜਾਂਦਾ ਜਦੋਂ ਮੁਗਲ ਬਹੁਤ ਗਿਣਤੀ ਵਿੱਚ ਸਿੱਖਾਂ ਉੱਪਰ ਚੜ੍ਹਾਈ ਕਰਕੇ ਆਉਂਦੇ ਸਨ ਤਾਂ ਸਿੱਖਾਂ ਵੱਲੋਂ ਕਿਹਾ ਜਾਂਦਾ ਸੀ ਕਿ ਟਿੱਡੀ ਦਲ ਆ ਰਿਹਾ ਏ। ਪਰ ਇੱਥੇ ਟਿੱਡੀ ਦਲ ਉਹ ਨਹੀਂ ਜੋ ਹਮਲਾਵਰ ਆਉਂਦੇ ਨੇ, ਇੱਥੇ ਟਿੱਡੀ ਇੱਕ ਕੀੜਾ ਹੁੰਦਾ ਆ ਤੇ ਉਹ ਜਦੋਂ ਇਕੱਠੇ ਹੋ ਕੇ ਆਉਂਦੇ ਨੇ ਤਾਂ ਉਹਨੂੰ ਕਿਹਾ ਜਾਂਦਾ ਕਿ ਟਿੱਡੀ ਦਲ ਆ ਰਿਹਾ ਏ। ਇਹ ਕੀੜਾ ਆ ਜਿਹੜਾ ਫਸਲਾਂ ਨੂੰ ਬਰਬਾਦ ਕਰ ਦਿੰਦਾ ਆ। ਹੁਣ ਬਾਦਸ਼ਾਹ ਨੂੰ ਵੀ ਖਬਰ ਮਿਲਦੀ ਆ ਕਿ ਟਿੱਡੀ ਦਲ ਬੜੀ ਵੱਡੀ ਗਿਣਤੀ ਦੇ ਵਿੱਚ ਆ ਰਿਹਾ ਏ ਤੇ ਇਹ ਆਪਣੇ ਰਾਜ ਦੀਆਂ ਫਸਲਾਂ ਨੂੰ ਖਰਾਬ ਕਰ ਦੇਵੇਗਾ। ਆਪਣੇ ਰਾਜ ਦੀਆਂ ਫਸਲਾਂ ਖਰਾਬ ਹੁੰਦੀਆਂ ਦੇਖ ਕੇ ਔਰੰਗਾ ਬਾਬਾ ਰਾਮ ਰਾਏ ਜੀ ਅੱਗੇ ਬੇਨਤੀ ਕਰਦਾ ਕਿ ਇਸ ਦਾ ਵੀ ਕੋਈ ਹੱਲ ਕਰੋ। ਤਾਂ ਬਾਬਾ ਰਾਮ ਰਾਏ ਜੀ ਉਸ ਟਿੱਡੀ ਦਲ ਨੂੰ ਹਿਮਾਲਿਆ ਪਰਬਤ ਦੀਆਂ ਪਹਾੜੀਆਂ ਵੱਲ ਨੂੰ ਮੋੜ ਦਿੰਦੇ ਨੇ। ਹੁਣ ਅਗਲੀ ਕਰਾਮਾਤ ਕੀ ਆ ਕਿ ਔਰੰਗੇ ਦੇ ਪੁੱਤਰ ਨੂੰ ਤਾਪ ਚੜ੍ਹ ਜਾਂਦਾ ਆ, ਜਿਸ ਨੂੰ ਆਪਾਂ ਬੁਖਾਰ ਵੀ ਕਹਿ ਦਿੰਦੇ ਆ। ਬਹੁਤ ਸਾਰੇ ਇਲਾਜ ਤੋਂ ਬਾਅਦ ਉਸ ਦਾ ਤਾਪ ਦੂਰ ਨਹੀਂ ਹੁੰਦਾ ਤੇ ਜਦੋਂ ਬਾਬਾ ਰਾਮ ਰਾਏ ਜੀ ਨੂੰ ਕਿਹਾ ਜਾਂਦਾ ਤੇ ਫਿਰ ਉਹ ਸਤਨਾਮ ਦਾ ਜਾਪ ਕਰਾ ਕੇ ਔਰੰਗੇ ਦੇ ਪੁੱਤਰ ਦਾ ਉਹ ਤਾਪ ਠੀਕ ਕਰਦੇ ਨੇ। ਇਸੇ ਤਰ੍ਹਾਂ ਉਨੀ ਦਿਨੀ ਔਰੰਗੇ ਦੇ ਰਾਜ ਵਿੱਚ ਇੱਕ ਮਹਾਮਾਰੀ ਫੈਲ ਗਈ, ਜਿਸ ਦੇ ਕਾਰਨ ਲੋਕ ਬਹੁਤ ਵੱਡੀ ਗਿਣਤੀ ਦੇ ਵਿੱਚ ਮਰਨ ਲੱਗੇ। ਔਰੰਗੇ ਨੇ ਜਦੋਂ ਰਾਮ ਰਾਏ ਜੀ ਨੂੰ ਇਸ ਦਾ ਹੱਲ ਕੱਢਣ ਵਾਸਤੇ ਕਿਹਾ ਤਾਂ ਰਾਮ ਰਾਏ ਜੀ ਨੇ ਇੱਕ ਵਰਕੇ ਦੇ ਉੱਪਰ ਸਤਨਾਮ ਲਿਖ ਕੇ ਲੋਕਾਂ ਨੂੰ ਗਲੇ ਦੇ ਵਿੱਚ ਪਾਉਣ ਲਈ ਕਿਹਾ। ਔਰੰਗੇ ਦੇ ਕਹਿਣ ਤੋਂ ਬਾਅਦ ਬਾਬਾ ਰਾਮ ਰਾਏ ਜੀ ਲੋਕਾਂ ਨੂੰ ਸਤਨਾਮ ਲਿਖ ਕੇ ਦੇਣ ਲੱਗੇ ਤੇ ਲੋਕਾਂ ਨੇ ਉਸ ਲਿਖੇ ਹੋਏ ਸਤਨਾਮ ਨੂੰ ਇੱਕ ਤਵੀਤ ਵਜੋਂ ਆਪਣੇ ਗਲ 'ਚ ਪਾਉਣਾ ਸ਼ੁਰੂ ਕਰ ਦਿੱਤਾ। ਜਿਨ੍ਹਾਂ ਨੇ ਉਹ ਤਵੀਤ ਆਪਣੇ ਗਲ ਵਿੱਚ ਪਾਇਆ, ਉਹ ਉਸ ਮਹਾਮਾਰੀ ਤੋਂ ਬਚੇ ਰਹੇ। ਇੱਕ ਬਿਮਾਰੀ ਬਾਦਸ਼ਾਹ ਦੀ ਬੇਗਮ ਨੂੰ ਵੀ ਹੋ ਗਈ। ਉਸ ਨੂੰ ਪੇਟ ਦੇ ਵਿੱਚ ਬੰਨ ਪੈ ਗਿਆ ਸੀ, ਜਿਸ ਦੇ ਕਾਰਨ ਉਹਦੀ ਹਾਲਤ ਦਿਨੋਂ ਦਿਨ ਖਰਾਬ ਹੁੰਦੀ ਜਾ ਰਹੀ ਸੀ। ਉਸਨੇ ਵੀ ਆਪਣਾ ਬਹੁਤ ਸਾਰਾ ਇਲਾਜ ਕਰਵਾਇਆ ਪਰ ਫਰਕ ਨਹੀਂ ਸੀ ਪੈ ਰਿਹਾ। ਫਿਰ ਬਾਬਾ ਰਾਮ ਰਾਏ ਜੀ ਨੇ ਉਸਦੇ ਪੇਟ ਦੇ ਉੱਪਰ ਆਪਣੀ ਸੋਟੀ ਰੱਖ ਕੇ ਉਸਦੇ ਉਸ ਬੰਨ ਨੂੰ ਖੋਲ੍ਹਿਆ ਸੀ। ਇਸ ਤੋਂ ਕੁਝ ਚਿਰ ਬਾਅਦ ਹੀ ਔਰੰਗਜ਼ੇਬ ਦੀ ਉਹ ਬੇਗਮ ਗਰਭਵਤੀ ਵੀ ਹੋ ਗਈ ਤੇ ਉਸਦੇ ਘਰ ਇੱਕ ਪੁੱਤਰ ਨੇ ਜਨਮ ਵੀ ਲਿਆ, ਜਿਸ ਦਾ ਨਾਮ ਬਹਾਦਰ ਸ਼ਾਹ ਰੱਖਿਆ ਗਿਆ। ਇਸੇ ਲਈ ਇਹ ਮੰਨਿਆ ਜਾਂਦਾ ਹੈ ਕਿ ਬਹਾਦਰ ਸ਼ਾਹ ਗੁਰੂ ਘਰ ਦਾ ਵਿਰੋਧੀ ਇਸ ਕਰਕੇ ਨਹੀਂ ਸੀ ਕਿਉਂਕਿ ਬਾਬਾ ਰਾਮ ਰਾਏ ਜੀ ਵੱਲੋਂ ਸਤਨਾਮ ਦਾ ਜਾਪ ਕੀਤੇ ਗਏ ਜਲ ਕਰਕੇ ਹੋਇਆ ਸੀ। ਬਾਬਾ ਰਾਮ ਰਾਏ ਜੀ ਵੱਲੋਂ ਕੀਤੀਆਂ ਜਾਂਦੀਆਂ ਇਹਨਾਂ ਕਰਾਮਾਤਾਂ ਦੇ ਚਰਚੇ ਉਸਦੇ ਪੂਰੇ ਰਾਜ ਵਿੱਚ ਫੈਲ ਚੁੱਕੇ ਸਨ, ਜਿਨ੍ਹਾਂ ਨੂੰ ਸੁਣਨ ਤੋਂ ਬਾਅਦ ਉੱਥੋਂ ਦਾ ਇੱਕ ਗੌਸ ਮੁਹੰਮਦ ਨਾਂ ਦਾ ਪੀਰ ਬਾਦਸ਼ਾਹ ਦੇ ਦਰਬਾਰ ਵਿੱਚ ਆਉਂਦਾ ਹੈ, ਜੋ ਅਕਸਰ ਸਮਾਧੀ ਵਿੱਚ ਰਹਿੰਦਾ ਸੀ। ਉਹ ਬਾਦਸ਼ਾਹ ਨੂੰ ਕਹਿੰਦਾ ਹੈ ਕਿ ਮੇਰੀ ਮੌਤ ਉੱਤੇ ਮੇਰਾ ਅਧਿਕਾਰ ਹੈ, ਮੈਂ ਅਜੇ ਹੋਰ 30 ਸਾਲ ਤੱਕ ਨਹੀਂ ਮਰੂੰਗਾ ਤੇ ਜੇਕਰ ਇਹ ਇੰਨੀ ਕਰਨੀ ਵਾਲਾ ਹੈ ਤਾਂ ਇਹਨੂੰ ਦੱਸੇ ਕਿ ਮੇਰੀ ਮੌਤ ਕਦੋਂ ਹੋਊਗੀ। ਤਾਂ ਬਾਬਾ ਰਾਮ ਰਾਏ ਜੀ ਕਹਿਣ ਲੱਗੇ ਕਿ ਤੂੰ ਅੱਜ ਤੋਂ ਤੀਜੇ ਦਿਨ ਤੱਕ ਮਰ ਜਾਵੇਂਗਾ। ਤੇ ਇਸੇ ਤਰ੍ਹਾਂ ਹੀ ਹੁੰਦਾ ਹੈ, ਹੋਰ 30 ਸਾਲ ਤੱਕ ਜਿਉਂਦੇ ਰਹਿਣ ਦਾ ਦਾਅਵਾ ਕਰਨ ਵਾਲਾ ਪੀਰ ਗੌਸ ਮੁਹੰਮਦ ਅੱਜ ਤੋਂ ਤੀਜੇ ਦਿਨ ਮਰ ਜਾਂਦਾ ਹੈ। ਅਗਲੀ ਕਰਾਮਾਤ, ਔਰੰਗਜ਼ੇਬ ਦੀ ਧੀ ਨੂੰ ਖਵਾਜਾ ਕੁੱਛੜ ਚੁੱਕ ਕੇ ਖਿਡਾ ਰਿਹਾ ਹੁੰਦਾ ਹੈ ਕਿ ਬਾਬਾ ਰਾਮ ਰਾਏ ਜੀ ਕੋਲੋਂ ਲੰਘਦੇ ਪੁੱਛਦੇ ਹਨ ਕਿ ਕਿਸ ਦੇ ਪੁੱਤਰ ਨੂੰ ਖਿਡਾ ਰਿਹਾ ਹੈ ਤੂੰ? ਤਾਂ ਖਵਾਜਾ ਬਾਦਸ਼ਾਹ ਵੱਲ ਨੂੰ ਇਸ਼ਾਰਾ ਕਰਦਾ ਹੈ। ਬਾਬਾ ਰਾਮ ਰਾਏ ਜੀ ਦੇ ਮੂੰਹੋਂ ਸਹਿ ਸੁਭਾਅ ਹੀ ਨਿਕਲੇ ਸ਼ਬਦ ਪੁੱਤਰ ਕਰਕੇ ਔਰੰਗਜ਼ੇਬ ਦੀ ਧੀ ਦੇ ਸਰੀਰਕ ਅੰਗ ਸੱਚਮੁੱਚ ਮੁੰਡਿਆਂ ਵਾਲੇ ਹੋ ਜਾਂਦੇ ਨੇ। ਇੱਕ ਦਿਨ ਆਪਣਾ ਦਰਬਾਰ ਖਤਮ ਹੋਣ ਤੋਂ ਬਾਅਦ ਔਰੰਗਜ਼ੇਬ ਆਪਣੇ ਖੁਆਬਗਾਹ ਵਿੱਚ ਚਲਾ ਜਾਂਦਾ ਹੈ ਤੇ ਫਿਰ ਅਗਲੇ ਦਿਨ ਜਦੋਂ ਦਰਬਾਰ ਲੱਗਦਾ ਹੈ ਤਾਂ ਬਾਬਾ ਰਾਮ ਰਾਏ ਜੀ ਨੂੰ ਪੁੱਛਦਾ ਹੈ ਕਿ ਮੇਰੀ ਰਾਤ ਬਾਰੇ ਦੱਸੋ ਕਿ ਮੈਂ ਰਾਤ ਕਿੱਥੇ ਸੀ। ਤਾਂ ਬਾਬਾ ਰਾਮ ਰਾਏ ਜੀ ਉਸ ਨੂੰ ਉਸ ਦੀ ਰਾਤ ਦਾ ਸਾਰਾ ਵਿਖਿਆਨ ਕਰ ਦਿੰਦੇ ਹਨ ਕਿ ਤੂੰ ਰਾਤ ਆਹ ਆਹ ਕੰਮ ਕੀਤੇ ਤੇ ਤੂੰ ਇੱਕ ਖੁਆਬ ਵੀ ਵੇਖਿਆ ਸੀ ਤੇ ਉਸ ਖੁਆਬ ਦੇ ਵਿੱਚ ਤੂੰ ਮੱਛੀਆਂ ਮਾਰ ਰਿਹਾ ਸੀ। ਬਾਬਾ ਰਾਮ ਰਾਏ ਜੀ ਦੱਸਣ ਤੋਂ ਬਾਅਦ ਔਰੰਗਜ਼ੇਬ ਉਹਨਾਂ ਦੀ ਇਸ ਗੱਲ ਦੇ ਹਾਮੀ ਭਰਦਾ ਏ। ਹੁਣ ਔਰੰਗਜ਼ੇਬ ਤੇ ਬਾਬਾ ਰਾਮ ਰਾਏ ਜੀ ਦੀ ਦੋਸਤੀ ਕਾਫੀ ਗਹਿਰੀ ਹੁੰਦੀ ਜਾਂਦੀ ਸੀ। ਔਰੰਗਜ਼ੇਬ ਬਾਬਾ ਰਾਮ ਰਾਏ ਜੀ ਤੋਂ ਕਾਫੀ ਖੁਸ਼ ਸਨ।
ਇਸੇ ਤਰ੍ਹਾਂ ਇੱਕ ਦਿਨ ਬਾਬਾ ਰਾਮ ਰਾਏ ਜੀ ਤੇ ਔਰੰਗਜ਼ੇਬ ਬੇੜੀ 'ਚ ਬੈਠ ਕੇ ਯਮੁਨਾ ਵਿੱਚ ਘੁੰਮ ਰਹੇ ਹੁੰਦੇ ਨੇ ਕਿ ਅਚਾਨਕ ਬੇੜੀ ਡੁੱਬਣ ਲੱਗਦੀ ਏ ਤੇ ਜਿਸ ਤੋਂ ਬਾਅਦ ਬਾਬਾ ਰਾਮ ਰਾਏ ਜੀ ਆਪਣੀ ਸੋਟੀ ਮਾਰ ਕੇ ਬੇੜੀ ਨੂੰ ਕਿਨਾਰੇ ਲਗਾ ਦਿੰਦੇ ਨੇ। ਇੱਦਾਂ ਹੀ ਇੱਕ ਦਿਨ ਕਚਹਿਰੀ 'ਚ ਬੈਠੇ ਬੈਠੇ ਬਾਬਾ ਰਾਮ ਰਾਏ ਜੀ ਕਚਹਿਰੀ 'ਚੋਂ ਅਲੋਪ ਹੋ ਜਾਂਦੇ ਨੇ। ਉਹ ਕਿਸੇ ਨੂੰ ਨਜ਼ਰ ਨਹੀਂ ਆਉਂਦੇ, ਪਰ ਬਾਬਾ ਰਾਮ ਰਾਏ ਜੀ ਕਚਹਿਰੀ 'ਚ ਬੈਠ ਕੇ ਸਾਰਿਆਂ ਨੂੰ ਦੇਖ ਰਹੇ ਹੁੰਦੇ ਨੇ। ਤੇ ਇਹ ਵੀ ਬਾਬਾ ਰਾਮ ਰਾਏ ਜੀ ਦੀ ਇੱਕ ਕਰਾਮਾਤ ਸੀ, ਜਿਸ ਤੋਂ ਬਾਅਦ ਔਰੰਗਜ਼ੇਬ ਖੁਦ ਵੀ ਅਲੋਪ ਹੋਣ ਦੀ ਇੱਛਾ ਜ਼ਾਹਰ ਕਰਦਾ ਤੇ ਬਾਬਾ ਰਾਮ ਰਾਏ ਜੀ ਔਰੰਗਜ਼ੇਬ ਨੂੰ ਅਲੋਪ ਕਰ ਦਿੰਦੇ ਨੇ। ਤੇ ਅਲੋਪ ਹੋਣ ਤੋਂ ਬਾਅਦ ਔਰੰਗਜ਼ੇਬ ਆਪਣੀ ਬੇਗਮਾਂ ਦੇ ਕਮਰਿਆਂ 'ਚ ਜਾਂਦਾ ਆ, ਉਹਨਾਂ ਦੇ ਗਹਿਣੇ ਤੱਕ ਚੁੱਕ ਲਿਆਉਂਦਾ ਆ, ਪਰ ਉਹ ਕਿਸੇ ਨੂੰ ਨਜ਼ਰ ਨਹੀਂ ਆਉਂਦਾ। ਇਸੇ ਤਰ੍ਹਾਂ ਅਲੋਪ ਹੋ ਕੇ ਜਾਂ ਅਦ੍ਰਿਸ਼ ਰਹਿ ਕੇ ਔਰੰਗਜ਼ੇਬ ਬਾਬਾ ਰਾਮ ਰਾਏ ਜੀ ਅੱਗੇ ਸਾਰੇ ਦੇਸ਼ ਦੇ ਕਿਲ੍ਹੇ ਘੁੰਮਣ ਦੀ ਇੱਛਾ ਜ਼ਾਹਰ ਕਰਦਾ, ਜਿਸ ਤੋਂ ਬਾਅਦ ਬਾਬਾ ਰਾਮ ਰਾਏ ਜੀ ਔਰੰਗਜ਼ੇਬ ਨੂੰ ਸਾਰੇ ਦੇਸ਼ ਦੇ ਕਿਲ੍ਹੇ ਘੁਮਾ ਦਿੰਦੇ ਨੇ। ਤੇ ਉਸ ਤੋਂ ਬਾਅਦ ਔਰੰਗਜ਼ੇਬ ਆਪਣੇ ਵਾਪਸ ਕਿਲ੍ਹੇ 'ਚ ਆ ਕੇ ਸਾਰੇ ਕਿਲ੍ਹੇਦਾਰਾਂ ਨੂੰ ਚਿੱਠੀ ਲਿਖਦਾ ਤੇ ਉਹਨਾਂ ਨੂੰ ਉਹਨਾਂ ਦੇ ਕਿਲ੍ਹਿਆਂ ਦਾ ਹਾਲ ਦੱਸਦਾ ਆ, ਤੇ ਜਿਸ ਤੋਂ ਬਾਅਦ ਉਹ ਸਾਰੇ ਕਿਲ੍ਹੇਦਾਰ ਚਿੱਠੀ ਪੜ੍ਹਨ ਤੋਂ ਬਾਅਦ ਬਹੁਤ ਹੈਰਾਨ ਹੋ ਜਾਂਦੇ ਨੇ ਕਿ ਔਰੰਗਜ਼ੇਬ ਨੇ ਸਾਨੂੰ ਇੱਦਾਂ ਕਦੋਂ ਦੇਖ ਲਿਆ। ਹੁਣ ਇਹ ਤਾਂ ਕੁਝ ਉਹ ਕਰਾਮਾਤਾਂ ਸਨ ਜਿਹੜੀਆਂ ਬਾਬਾ ਰਾਮ ਰਾਏ ਜੀ ਔਰੰਗਜ਼ੇਬ ਦੇ ਕਹਿਣ 'ਤੇ ਕਰ ਰਹੇ ਸਨ, ਤੇ ਕੁਝ ਕਰਾਮਾਤਾਂ ਇੱਦਾਂ ਦੀਆਂ ਵੀ ਸਨ ਜੋ ਬਾਬਾ ਰਾਮ ਰਾਏ ਜੀ ਨੇ ਆਪਣੀ ਮਰਜ਼ੀ ਨਾਲ ਕੀਤੀਆਂ ਸਨ। ਜਿਵੇਂ ਕਿ ਉਹ ਇੱਕ ਵਾਰ ਕਿਸੇ ਰਸਤੇ ਤੋਂ ਲੰਘ ਰਹੇ ਸਨ ਤਾਂ ਉੱਥੇ ਇੱਕ ਬੁੱਢੀ ਮਾਤਾ ਬੜੀ ਉੱਚੀ ਉੱਚੀ ਰੋ ਰਹੀ ਸੀ, ਜਿਸ ਨੂੰ ਦੇਖ ਕੇ ਬਾਬਾ ਰਾਮ ਰਾਏ ਜੀ ਨੇ ਉਸ ਦੀ ਵਜ੍ਹਾ ਪੁੱਛੀ ਤਾਂ ਮਾਤਾ ਕਹਿਣ ਲੱਗੀ ਕਿ ਮੇਰੀ ਰੰਡੀ ਦਾ ਇੱਕੋ ਇੱਕ ਜਵਾਨ ਪੁੱਤ ਸੀ ਜੋ ਮਰ ਗਿਆ ਏ ਤੇ ਹੁਣ ਉਸ ਨੂੰ ਦਬਾਉਣ ਵਾਸਤੇ ਲੈ ਕੇ ਗਏ ਨੇ। ਬਾਬਾ ਰਾਮ ਰਾਏ ਜੀ ਇਸ ਮਾਤਾ ਨੂੰ ਹੌਸਲਾ ਦਿੰਦੇ ਹੋਏ ਕਹਿਣ ਲੱਗੇ ਕਿ ਫਿਕਰ ਨਾ ਕਰੋ, ਤੁਹਾਡਾ ਪੁੱਤ ਨੂੰ ਮਰਿਆ ਨਹੀਂ, ਕੁਛ ਨਹੀਂ ਹੋਇਆ, ਉਹ ਜਿਉਂਦਾ ਏ ਅਜੇ। ਬਾਬਾ ਰਾਮ ਰਾਏ ਜੀ ਦੇ ਇਹਨਾਂ ਬਚਨਾਂ ਤੋਂ ਬਾਅਦ ਜਦੋਂ ਮਾਤਾ ਦੇ ਉਸ ਪੁੱਤਰ ਨੂੰ ਦਬਾਉਣ ਲੱਗੇ ਤਾਂ ਉਸਨੇ ਅੱਖਾਂ ਖੋਲ੍ਹ ਲਈਆਂ ਤੇ ਉੱਠ ਕੇ ਖੜ੍ਹਾ ਹੋ ਗਿਆ। ਇਸੇ ਤਰ੍ਹਾਂ ਦੀ ਇੱਕ ਹੋਰ ਕਰਾਮਾਤ ਸਾਨੂੰ ਦੇਖਣ ਨੂੰ ਮਿਲਦੀ ਆ ਕਿ ਇੱਕ ਗਾਂ ਮਰੀ ਪਈ ਏ ਤੇ ਉਸਦੇ ਕੋਲ ਉਸਦਾ ਬਛੜਾ ਏ ਜੋ ਦੁੱਧ ਵਾਸਤੇ ਵਿਲਕ ਰਿਹਾ ਏ। ਬਾਬਾ ਰਾਮ ਰਾਏ ਜੀ ਕੋਲੋਂ ਉਸਦੇ ਬਛੜੇ ਦਾ ਇਹ ਦੁੱਖ ਦੇਖਿਆ ਨਹੀਂ ਜਾਂਦਾ ਤੇ ਉਸ ਮਰੀ ਹੋਈ ਗਾਂ ਨੂੰ ਬਾਬਾ ਰਾਮ ਰਾਏ ਜੀ ਜਿਉਂਦਾ ਕਰ ਦਿੰਦੇ ਨੇ। ਇੱਕ ਵਾਰ ਔਰੰਗਜ਼ੇਬ ਭਰੇ ਦਰਬਾਰ ਵਿੱਚ ਬਾਬਾ ਰਾਮ ਰਾਏ ਜੀ ਨੂੰ ਕਹਿਣ ਲੱਗਾ ਕਿ ਅਸੀਂ ਸੁਣਿਆ ਹੈ ਕਿ ਨਾਨਕ ਸ਼ਾਹ ਨੇ ਹਜ਼ਾਰਾਂ ਕੋਹਾਂ ਦੀ ਯਾਤਰਾ ਆਪਣੇ ਸਾਥੀਆਂ ਦੇ ਨਾਲ ਪੈਦਲ ਹੀ ਕੀਤੀ ਹੈ, ਪਰ ਸਾਡੇ ਮੰਨਣ ਵਿੱਚ ਇਹ ਗੱਲ ਨਹੀਂ ਆਉਂਦੀ। ਤਾਂ ਜਿਸ ਤੋਂ ਬਾਅਦ ਬਾਬਾ ਰਾਮ ਰਾਏ ਜੀ ਇਸ ਨੂੰ ਕਹਿਣ ਲੱਗੇ ਕਿ ਤੁਸੀਂ ਦੱਸੋ, ਤੁਸੀਂ ਕਿੱਥੇ ਜਾਣਾ ਚਾਹੁੰਦੇ ਹੋ? ਤਾਂ ਔਰੰਗਜ਼ੇਬ ਕਹਿਣ ਲੱਗਾ ਕਿ ਤੁਸੀਂ ਗੁਰੂ ਨਾਨਕ ਦੇ ਘਰ ਦੇ ਵਾਰਸ ਕਹਾਉਂਦੇ ਹੋ, ਤੁਸੀਂ ਇੱਕ ਕੰਮ ਕਰੋ, ਮੈਨੂੰ ਮੱਕਾ ਹੀ ਦਿਖਾ ਦਿਓ। ਬਾਬਾ ਰਾਮ ਰਾਏ ਜੀ ਦੇ ਕਹਿਣ ਤੋਂ ਬਾਅਦ ਔਰੰਗਜ਼ੇਬ ਨੇ ਆਪਣੀਆਂ ਅੱਖਾਂ ਨੂੰ ਬੰਦ ਕਰਕੇ ਜਦੋਂ ਖੋਲ੍ਹਿਆ ਤਾਂ ਉਸਨੇ ਆਪਣੇ ਆਪ ਨੂੰ ਮੱਕੇ ਵਿਖੇ ਪਾਇਆ, ਜਿੱਥੇ ਉਸਨੇ ਨਮਾਜ਼ ਅਦਾ ਕੀਤੀ ਤੇ ਫਿਰ ਹੱਜ ਦੀ ਯਾਤਰਾ ਕੀਤੀ ਤੇ ਨਿਸ਼ਾਨੀ ਦੇ ਤੌਰ 'ਤੇ ਉੱਥੋਂ ਕੁਝ ਚੀਜ਼ਾਂ ਵੀ ਲੈ ਕੇ ਆਇਆ। ਤੇ ਫਿਰ ਜਦੋਂ ਉਸਨੇ ਅੱਖਾਂ ਬੰਦ ਕਰਕੇ ਖੋਲ੍ਹੀਆਂ ਤਾਂ ਵਾਪਸ ਉਹ ਆਪਣੇ ਦਰਬਾਰ ਵਿੱਚ ਖੜ੍ਹਾ ਸੀ। ਔਰੰਗਜ਼ੇਬ ਦਾ ਬਾਬਾ ਰਾਮ ਰਾਏ ਜੀ ਵੱਲ ਰੁਝਾਨ ਵੱਧਦਾ ਹੋਇਆ ਵੇਖ ਕੇ ਕਾਜੀ ਬਾਬਾ ਰਾਮ ਰਾਏ ਜੀ ਦੇ ਖਿਲਾਫ ਸਾਜ਼ਿਸ਼ਾਂ ਘੜਨੇ ਸ਼ੁਰੂ ਕਰ ਦਿੰਦੇ ਨੇ, ਜਿਸ ਤੋਂ ਬਾਅਦ ਉਹਨਾਂ ਨੇ ਬਾਬਾ ਰਾਮ ਰਾਏ ਜੀ ਨੂੰ ਕਿਹਾ ਕਿ ਨਾਨਕ ਸ਼ਾਹ ਨੇ ਆਪਣੀ ਬਾਣੀ 'ਚ ਕਿਹਾ ਹੈ, ਕੇਤੇ ਇੰਦ ਚੰਦ ਸੂਰ ਕੇਤੇ, ਭਾਵ ਕਿ ਕਿੰਨੇ ਹੀ ਸੂਰਜਾਂ ਦੀ ਗੱਲ ਕੀਤੀ ਹੈ ਉਹਨਾਂ ਨੇ ਆਪਣੀ ਬਾਣੀ 'ਚ। ਤੁਸੀਂ ਇੱਕ ਕੰਮ ਕਰੋ ਕਿ ਸਾਨੂੰ ਉਹ ਸੂਰਜ ਦਿਖਾ ਸਕਦੇ ਹੋ? ਜਿਸ ਤੋਂ ਬਾਅਦ ਬਾਬਾ ਰਾਮ ਰਾਏ ਜੀ ਨੇ ਔਰੰਗਜ਼ੇਬ ਨੂੰ ਕਿੰਨੇ ਹੀ ਸੂਰਜਾਂ ਦੇ ਦਰਸ਼ਨ ਕਰਵਾ ਦਿੱਤੇ। ਐਦਾਂ ਹੀ ਇੱਕ ਹੋਰ ਕਰਾਮਾਤ ਹੋਈ। ਔਰੰਗਜ਼ੇਬ ਕੋਲ ਇੱਕ ਤਸਬੀਹ ਹੋਇਆ ਕਰਦੀ ਸੀ ਜੋ ਬਹੁਤ ਹੀ ਬੇਸ਼ਕੀਮਤੀ ਮੋਤੀਆਂ ਤੋਂ ਬਣੀ ਸੀ।
ਤੇ ਇੱਕ ਵਾਰ ਉਹ ਤਸਬੀਹ ਕਿਤੇ ਗਵਾਚ ਗਈ। ਹੁਣ ਔਰੰਗਜ਼ੇਬ ਨੂੰ ਇਹ ਸੀ ਕਿ ਸ਼ਾਇਦ ਬੇਸ਼ਕੀਮਤੀ ਮੋਤੀਆਂ ਦੀ ਬਣੀ ਹੋਣ ਕਰਕੇ ਕਿਸੇ ਨੇ ਉਹ ਤਸਬੀਹ ਚੋਰੀ ਕਰ ਲਈ ਆ, ਜਿਸ ਤੋਂ ਬਾਅਦ ਉਸਨੇ ਬਹੁਤ ਸਾਰੇ ਸ਼ੱਕੀ ਲੋਕਾਂ ਨੂੰ ਫੜਿਆ, ਪਰ ਕਿਸੇ ਕੋਲੋਂ ਵੀ ਤਸਬੀਹ ਦਾ ਪਤਾ ਨਾ ਲੱਗਾ। ਤੇ ਇੱਕ ਕਾਜੀ ਟਿੱਚਰ ਕਰਦਾ ਹੋਇਆ ਔਰੰਗਜ਼ੇਬ ਨੂੰ ਕਹਿਣ ਲੱਗਾ ਕਿ ਇਹਦੇ ਬਾਰੇ ਵੀ ਬਾਬਾ ਰਾਮ ਰਾਏ ਕੋਲੋਂ ਪੁੱਛ ਲਓ, ਉਹ ਆਪਣੀਆਂ ਸ਼ਕਤੀਆਂ ਨਾਲ ਪਤਾ ਲਾ ਕੇ ਦੱਸ ਹੀ ਦੇਣਗੇ। ਤਾਂ ਜਿਸ ਤੋਂ ਬਾਅਦ ਔਰੰਗਜ਼ੇਬ ਨੇ ਬਾਬਾ ਰਾਮ ਰਾਏ ਜੀ ਨੂੰ ਪੁੱਛਿਆ ਤਾਂ ਬਾਬਾ ਰਾਮ ਰਾਏ ਜੀ ਨੇ ਕਿਹਾ ਕਿ ਤੁਸੀਂ ਉਹ ਤਸਬੀਹ ਆਪਣੀ ਛੋਟੀ ਬੇਗਮ ਕੋਲ ਭੁੱਲ ਆਏ ਹੋ। ਆਖਰੀ ਵਾਰ ਜੋ ਤੁਸੀਂ ਉਹਨਾਂ ਨੂੰ ਮਿਲਣ ਗਏ ਸੀ ਤਾਂ ਉੱਥੇ ਭੁੱਲ ਕੇ ਆ ਗਏ ਹੋ ਤੇ ਬੇਗਮ ਨੇ ਉਹ ਸੰਦੂਕੜੀ ਵਿੱਚ ਸਾਂਭ ਕੇ ਰੱਖ ਲਈ ਸੀ। ਤੁਸੀਂ ਜਾਓ, ਤੁਹਾਨੂੰ ਉਹ ਤਸਬੀਹ ਉੱਥੋਂ ਮਿਲ ਜਾਵੇਗੀ। ਇੱਕ ਹੋਰ ਕਰਾਮਾਤ ਜੋ ਬਾਬਾ ਰਾਮ ਰਾਏ ਜੀ ਨੇ ਉੱਥੇ ਕੀਤੀ, ਔਰੰਗਜ਼ੇਬ ਦਿੱਲੀ 'ਚ ਆਪਣੇ ਭਰੇ ਦਰਬਾਰ 'ਚ ਬੈਠਾ ਬਾਬਾ ਰਾਮ ਰਾਏ ਜੀ ਨੂੰ ਕਹਿੰਦਾ ਕਿ ਅੱਜ ਮੇਰਾ ਦਿਲ ਕਰਦਾ ਕਿ ਮੈਂ ਕਾਬਲ ਦੇ ਕਾਲੇ ਅੰਗੂਰ ਤੇ ਮੇਵੇ ਆਦਿਕ ਖਾਵਾਂ। ਜਿਸ ਤੋਂ ਬਾਅਦ ਬਾਬਾ ਰਾਮ ਰਾਏ ਜੀ ਨੇ ਆਪਣਾ ਹੱਥ ਆਪਣੇ ਬਕਸੇ ਵਿੱਚ ਪਾਇਆ ਤੇ ਕਾਬਲ ਦੇ ਕਾਲੇ ਅੰਗੂਰ ਅਤੇ ਮੇਵੇ ਆਦਿਕ ਔਰੰਗਜ਼ੇਬ ਦੇ ਸਾਹਮਣੇ ਪੇਸ਼ ਕਰ ਦਿੱਤੇ। ਔਰੰਗਜ਼ੇਬ ਦੇ ਕਿਲ੍ਹੇ ਦੇ ਬਾਹਰ ਇੱਕ ਬਹੁਤ ਵੱਡਾ ਪਿੱਪਲ ਹੋਇਆ ਕਰਦਾ ਸੀ ਜੋ ਹੁਣ ਸੁੱਕ ਚੁੱਕਾ ਸੀ ਤੇ ਕਿਸੇ ਟਾਈਮ ਲੋਕ ਉਸ ਦੀ ਛਾਂ ਦੇ ਹੇਠ ਬੈਠਿਆ ਕਰਦੇ ਸਨ। ਬਾਬਾ ਰਾਮ ਰਾਏ ਜੀ ਨੇ ਪਾਣੀ ਦਾ ਛਿੱਟਾ ਦੇ ਕੇ ਉਸ ਪਿੱਪਲ ਨੂੰ ਵੀ ਹਰਾ ਕੀਤਾ ਸੀ। ਇਸੇ ਤਰ੍ਹਾਂ ਬੈਠੇ ਬੈਠੇ ਇੱਕ ਦਿਨ ਔਰੰਗਜ਼ੇਬ ਨੇ ਬਾਬਾ ਰਾਮ ਰਾਏ ਜੀ ਦੇ ਕੋਲ ਹੰਸ ਵੇਖਣ ਦੀ ਇੱਛਾ ਜ਼ਾਹਰ ਕੀਤੀ, ਜਿਸ ਤੋਂ ਬਾਅਦ ਬਾਬਾ ਰਾਮ ਰਾਏ ਜੀ ਨੇ ਕੁਝ ਮੋਤੀ ਲੈ ਕੇ ਜੁੰਮੇ ਮਸੀਤ ਦੇ ਸਰੋਵਰ ਦੇ ਕੰਢੇ 'ਤੇ ਖਿਲਾਰ ਦਿੱਤੇ ਤੇ ਦੇਖਦਿਆਂ ਹੀ ਦੇਖਦਿਆਂ ਦੋ ਹੰਸ ਉੱਥੇ ਆਉਂਦੇ ਨੇ ਤੇ ਉਹ ਮੋਤੀ ਚੁੱਕ ਕੇ ਉੱਥੋਂ ਚਲੇ ਜਾਂਦੇ ਨੇ ਤੇ ਉਹਨਾਂ ਹੰਸਾਂ ਨੂੰ ਦੇਖ ਕੇ ਸਾਰੇ ਹੀ ਬਹੁਤ ਖੁਸ਼ ਤੇ ਹੈਰਾਨ ਹੁੰਦੇ ਨੇ। ਔਰੰਗਜ਼ੇਬ ਇੱਕ ਵਾਰ ਆਪਣੇ ਘੋੜੇ ਤੇ ਬੈਠ ਕੇ ਜਮਨਾ ਨੂੰ ਪਾਰ ਕਰ ਰਿਹਾ ਹੁੰਦਾ ਕਿ ਉਸ ਦਾ ਘੋੜਾ ਘੁੰਮਣ ਘੇਰੇ 'ਚ ਫਸ ਜਾਂਦਾ ਤੇ ਜਮਨਾ ਵਿੱਚ ਡੁੱਬਣਾ ਸ਼ੁਰੂ ਹੋ ਜਾਂਦਾ, ਜਿਸ ਤੋਂ ਬਾਅਦ ਔਰੰਗਜ਼ੇਬ ਬਾਬਾ ਰਾਮ ਰਾਏ ਜੀ ਨੂੰ ਆਵਾਜ਼ ਲਗਾਉਂਦਾ ਤੇ ਬਾਬਾ ਰਾਮ ਰਾਏ ਜੀ ਆਪਣੀ ਇੱਕ ਚੁਟਕੀ ਮਾਰ ਕੇ ਘੋੜੇ ਨੂੰ ਉੱਥੋਂ ਬਾਹਰ ਕੱਢ ਦਿੰਦੇ ਨੇ ਤੇ ਔਰੰਗਜ਼ੇਬ ਦੀ ਜਾਨ ਨੂੰ ਬਚਾਉਂਦੇ ਨੇ। ਔਰੰਗਜ਼ੇਬ ਖੁਸ਼ ਹੋ ਕੇ ਬਾਬਾ ਰਾਮ ਰਾਏ ਜੀ ਨੂੰ 1.25 ਲੱਖ ਦੇ ਮੋਤੀਆਂ ਦੀ ਮਾਲਾ ਭੇਟ ਕਰਦਾ ਤੇ ਬਾਬਾ ਰਾਮ ਰਾਏ ਜੀ ਉਸ ਨੂੰ ਆਪਣੇ ਗਲ ਵਿੱਚ ਪਾ ਲੈਂਦੇ ਨੇ। ਫਿਰ ਬਾਬਾ ਰਾਮ ਰਾਏ ਜੀ ਦੀ ਮੁਲਾਕਾਤ ਇੱਕ ਫਕੀਰ ਨਾਲ ਹੁੰਦੀ ਆ ਤੇ ਬਾਬਾ ਰਾਮ ਰਾਏ ਜੀ ਉਹ ਮਾਲਾ ਜਿਹੜੀ ਆ ਉਸ ਫਕੀਰ ਨੂੰ ਦੇ ਦਿੰਦੇ ਆ। ਜਦੋਂ ਇਸ ਗੱਲ ਦਾ ਪਤਾ ਕਾਜ਼ੀਆਂ ਨੂੰ ਲੱਗਦਾ ਤੇ ਉਹ ਫਿਰ ਜਾ ਕੇ ਔਰੰਗਜ਼ੇਬ ਦੇ ਕੰਨ ਭਰਨੇ ਸ਼ੁਰੂ ਕਰ ਦਿੰਦੇ ਆ ਕਿ ਤੇਰੀ ਇਸ ਭੇਟ ਨੂੰ ਇਹਨੇ ਤੁੱਛ ਜਾਣਿਆ ਵਾ ਤੇ ਅੱਗੇ ਕਿਸੇ ਫਕੀਰ ਨੂੰ ਦੇ ਦਿੱਤੀ ਆ। ਜਦੋਂ ਔਰੰਗਜ਼ੇਬ ਨੂੰ ਇਸ ਗੱਲ ਦਾ ਪਤਾ ਲੱਗਦਾ ਤਾਂ ਉਹ ਭਰੇ ਦਰਬਾਰ ਵਿੱਚ ਬਾਬਾ ਰਾਮ ਰਾਏ ਜੀ ਨੂੰ ਉਸ ਮੋਤੀਆਂ ਦੀ ਮਾਲਾ ਬਾਰੇ ਪੁੱਛਦਾ ਤੇ ਬਾਬਾ ਰਾਮ ਰਾਏ ਜੀ ਉਸ ਮਾਲਾ ਨੂੰ ਆਪਣੇ ਗਲੇ ਵਿੱਚ ਪਾਈ ਹੋਈ ਦਿਖਾ ਕੇ ਸਾਰਿਆਂ ਨੂੰ ਹੈਰਾਨ ਕਰ ਦਿੰਦੇ ਨੇ ਤੇ ਜਿਨ੍ਹਾਂ ਨੇ ਚੁਗਲੀ ਕੀਤੀ ਹੁੰਦੀ ਆ ਉਹ ਵੀ ਸ਼ਰਮਿੰਦਾ ਹੋ ਜਾਂਦੇ ਨੇ। ਇੱਕ ਦਿਨ ਸ਼ਾਹੀ ਕਾਜੀ ਬਾਬਾ ਰਾਮ ਰਾਏ ਜੀ ਨੂੰ ਕਹਿਣ ਲੱਗਾ ਕਿ ਅਸੀਂ ਸੁਣਿਆ ਹੈ ਕਿ ਬਾਬੇ ਨਾਨਕ ਨੇ ਮੱਕੇ ਨੂੰ ਘੁਮਾ ਦਿੱਤਾ ਸੀ, ਕੀ ਇਹ ਗੱਲ ਸੱਚ ਆ ਤੇ ਕੀ ਤੁਸੀਂ ਇੱਦਾਂ ਕਰ ਸਕਦੇ ਹੋ ਜਾਂ ਤੁਸੀਂ ਸਾਨੂੰ ਇੱਦਾਂ ਦਾ ਕੁਝ ਕਰਕੇ ਦਿਖਾ ਸਕਦੇ ਹੋ? ਤਾਂ ਇਸ ਤੋਂ ਬਾਅਦ ਬਾਬਾ ਰਾਮ ਰਾਏ ਜੀ ਨੇ ਆਪਣੀ ਛਟੀ ਦੀ ਨੋਕ ਦੇ ਨਾਲ ਸ਼ਾਹੀ ਮਸੀਤ ਨੂੰ ਘੁਮਾ ਕੇ ਦਿਖਾ ਦਿੱਤਾ ਸੀ। ਕਾਜੀ ਬਾਬਾ ਰਾਮ ਰਾਏ ਜੀ ਨੂੰ ਬਦਨਾਮ ਕਰਨ ਵਾਸਤੇ ਇੱਕ ਬਰਤਨ ਦੇ ਸ਼ਰਾਬ ਭਰ ਕੇ ਬਾਬਾ ਰਾਮ ਰਾਏ ਜੀ ਦੇ ਕਮਰੇ ਦੇ ਵਿੱਚ ਰਖਵਾ ਦਿੰਦੇ ਨੇ ਤੇ ਉਸ ਤੋਂ ਬਾਅਦ ਔਰੰਗਜ਼ੇਬ ਨੂੰ ਕਿਹਾ ਜਾਂਦਾ ਕਿ ਜਾ ਕੇ ਦੇਖੋ, ਬਾਬਾ ਰਾਮ ਰਾਏ ਜੀ ਤਾਂ ਸ਼ਰਾਬ ਦਾ ਸੇਵਨ ਕਰਦੇ ਨੇ। ਜਦੋਂ ਔਰੰਗਜ਼ੇਬ ਬਾਬਾ ਰਾਮ ਰਾਏ ਜੀ ਦੇ ਕਮਰੇ 'ਚ ਪਹੁੰਚਦਾ ਤੇ ਬਾਬਾ ਰਾਮ ਰਾਏ ਜੀ ਨੂੰ ਪੁੱਛਦਾ ਕਿ ਇਸ ਬਰਤਨ ਦੇ ਵਿੱਚ ਕੀ ਹੈ? ਤਾਂ ਬਾਬਾ ਰਾਮ ਰਾਏ ਜੀ ਕਹਿੰਦੇ ਹਨ ਕਿ ਇਹਦੇ ਵਿੱਚ ਤਾਂ ਦੁੱਧ ਹੈ। ਜਦੋਂ ਢੱਕਣ ਚੁੱਕ ਕੇ ਦੇਖਿਆ ਜਾਂਦਾ ਤਾਂ ਉਹ ਸ਼ਰਾਬ ਜੋ ਉਸ ਭਾਂਡੇ ਵਿੱਚ ਸੀ, ਉਹ ਸੱਚਮੁੱਚ ਦੁੱਧ ਬਣ ਚੁੱਕੀ ਸੀ। ਔਰੰਗਜ਼ੇਬ ਦਾ ਇੱਕ ਖੋਜਾ ਸੀ ਜੋ ਸਿਰ ਤੋਂ ਪੂਰਾ ਗੰਜਾ ਸੀ। ਔਰੰਗਜ਼ੇਬ ਦੇ ਕਹਿਣ ਤੇ ਬਾਬਾ ਰਾਮ ਰਾਏ ਜੀ ਨੇ ਆਪਣੀ ਸੋਟੀ ਦੇ ਨਾਲ ਉਸਦੇ ਸਿਰ ਦੇ ਉੱਪਰ ਵਾਲ ਉਗਾ ਦਿੱਤੇ। ਮੱਘਰ ਦੇ ਮਹੀਨੇ ਦੇ ਵਿੱਚ ਔਰੰਗਜ਼ੇਬ ਦੀ ਅੰਬ ਖਾਣ ਦੀ ਇੱਛਾ ਹੋਈ ਤਾਂ ਉਸਨੇ ਆਪਣੀ ਇੱਛਾ ਬਾਬਾ ਰਾਮ ਰਾਏ ਜੀ ਅੱਗੇ ਜ਼ਾਹਰ ਕੀਤੀ, ਜਿਸ ਤੋਂ ਬਾਅਦ ਬਾਬਾ ਰਾਮ ਰਾਏ ਜੀ ਨੇ ਮੱਘਰ ਦੇ ਮਹੀਨੇ ਵਿੱਚ ਰੁੱਖਾਂ ਦੇ ਉੱਪਰ ਅੰਬ ਲਗਾ ਦਿੱਤੇ। ਔਰੰਗਜ਼ੇਬ ਨੇ ਉਹ ਅੰਬ ਬੜੇ ਸਵਾਦਾਂ ਨਾਲ ਖਾਧੇ ਤੇ ਬਾਕੀ ਦੇ ਅੰਬ ਆਪਣੀਆਂ ਬੇਗਮਾਂ ਨੂੰ ਭੇਜ ਦਿੱਤੇ ਤੇ ਉਸਦੀ ਵਾਕਬੀ ਦੇ ਵਿੱਚ ਜਿਹੜੇ ਅਮੀਰ ਲੋਕ ਸਨ ਜਾਂ ਉਹਨਾਂ ਨੂੰ ਭੇਜ ਦਿੱਤੇ। ਇਸੇ ਤਰ੍ਹਾਂ ਦੀ ਇੱਕ ਹੋਰ ਘਟਨਾ ਕਿ ਔਰੰਗਜ਼ੇਬ ਜਦੋਂ ਸ਼ਿਕਾਰ ਖੇਡਣ ਜਾਂਦਾ ਤਾਂ ਸ਼ਿਕਾਰ ਖੇਡਣ ਗਿਆ ਉਹ ਥੱਕ ਜਾਂਦਾ ਤੇ ਇੱਕ ਕੈਂਦੇ ਦੇ ਰੁੱਖ ਥੱਲੇ ਜਾ ਕੇ ਉਹ ਆਰਾਮ ਕਰਨ ਲੱਗਦਾ। ਕੈਂਦੇ ਦੇ ਰੁੱਖ ਦੀ ਛਾਂ ਜਿਹੜੀ ਉਹ ਬਹੁਤ ਸੰਘਣੀ ਹੁੰਦੀ ਆ ਤੇ ਉਸ ਦੇ ਉੱਪਰ ਬਹੁਤ ਵੱਡੇ ਵੱਡੇ ਫਲ ਲੱਗਦੇ ਆ, ਪਰ ਉਹ ਸਵਾਦ ਦੇ ਵਿੱਚ ਬਹੁਤ ਕੌੜੇ ਹੁੰਦੇ ਆ। ਜਿਸ ਤੋਂ ਬਾਅਦ ਔਰੰਗਜ਼ੇਬ ਬਾਬਾ ਰਾਮ ਰਾਏ ਜੀ ਨੂੰ ਕਹਿਣ ਲੱਗਾ ਕਿ ਬਾਬੇ ਨਾਨਕ ਨੇ ਰੀਠੇ ਮਿੱਠੇ ਕਰਕੇ ਜੋਗੀਆਂ ਨੂੰ ਖਵਾਏ ਸੀ, ਤੁਸੀਂ ਮੈਨੂੰ ਇਹਨਾਂ ਕੈਂਦਿਆਂ ਨੂੰ ਕਾਬਲੀ ਅੰਗੂਰ ਬਣਾ ਕੇ ਖਵਾ ਦਿਓ। ਇਸ ਤੋਂ ਬਾਅਦ ਬਾਬਾ ਰਾਮ ਰਾਏ ਜੀ ਨੇ ਕੈਂਦੇ ਦੇ ਉਸ ਰੁੱਖ ਨੂੰ ਜ਼ੋਰ ਨਾਲ ਹਲੂਣਿਆ ਤੇ ਉਸ ਰੁੱਖ ਤੋਂ ਕਾਬਲੀ ਅੰਗੂਰ ਤੇ ਮੇਵੇ ਆਦਿ ਡਿੱਗਣ ਲੱਗ ਪਏ, ਜਿਸ ਨੂੰ ਔਰੰਗਜ਼ੇਬ ਨੇ ਬਹੁਤ ਰੱਜ ਕੇ ਖਾਧਾ ਤੇ ਫਿਰ ਟੋਕਰੇ ਭਰ ਭਰ ਕੇ ਆਪਣੀਆਂ ਬੇਗਮਾਂ ਨੂੰ ਭੇਜੇ। ਖਾਣ ਪੀਣ ਨੂੰ ਲੈ ਕੇ ਇੱਕ ਕਰਾਮਾਤ ਹੋਰ ਜੁੜੀ ਹੋਈ ਆ ਕਿ ਇੱਦਾਂ ਹੀ ਦਿੱਲੀ ਦਾ ਦਰਬਾਰ ਲੱਗਾ ਸੀ, ਕਚਹਿਰੀ ਦੇ ਵਿੱਚ ਬੈਠੇ ਸਨ ਸਭ ਤੇ ਔਰੰਗਜ਼ੇਬ ਦਾ ਵਜ਼ੀਰ ਕਹਿਣ ਲੱਗਾ, ਪੇੜੇ ਮਥੁਰਾ ਦੇ, ਰਿਉੜੀ ਰੋਹਤਕ ਦੀ, ਕੜਾਹ ਅੰਮ੍ਰਿਤਸਰ ਦਾ, ਅੰਬ ਮਾਲਵੇ ਦੇ, ਪਾਨ ਨਾਗਪੁਰ ਦਾ, ਇਹ ਸਾਰੇ ਹੀ ਬਹੁਤ ਵਧੀਆ ਹੁੰਦੇ ਨੇ, ਕੀ ਤੁਸੀਂ ਸਾਨੂੰ ਇੱਥੇ ਬੈਠਿਆਂ ਨੂੰ ਇਹ ਸਭ ਖਵਾ ਸਕਦੇ ਹੋ? ਤਾਂ ਉਸ ਤੋਂ ਬਾਅਦ ਬਾਬਾ ਰਾਮ ਰਾਏ ਜੀ ਨੇ ਇੱਕ ਚਾਦਰ ਮੰਗਾਈ ਤੇ ਉਸ ਚਾਦਰ ਨੂੰ ਵਿਛਾ ਦਿੱਤਾ ਤੇ ਥੋੜ੍ਹੀ ਦੇਰ ਬਾਅਦ ਜਦੋਂ ਉਸ ਚਾਦਰ ਨੂੰ ਚੁੱਕਿਆ ਗਿਆ ਤਾਂ ਜਿਹੜੀਆਂ ਜਿਹੜੀਆਂ ਚੀਜ਼ਾਂ ਦੇ ਨਾਮ ਵਜ਼ੀਰ ਨੇ ਲਏ ਸਨ, ਉਹ ਸਾਰੀਆਂ ਚੀਜ਼ਾਂ ਉਸ ਚਾਦਰ ਦੇ ਥੱਲੇ ਹਾਜ਼ਰ ਸਨ, ਜਿਨ੍ਹਾਂ ਨੂੰ ਸਾਰਿਆਂ ਨੇ ਬੜੇ ਸਵਾਦ ਨਾਲ ਖਾਧਾ। ਹੁਣ ਜਿੱਥੇ ਔਰੰਗਜ਼ੇਬ ਤੇ ਬਾਬਾ ਰਾਮ ਰਾਏ ਜੀ ਦੀ ਦੋਸਤੀ ਗਹਿਰੀ ਹੁੰਦੀ ਜਾਂਦੀ ਸੀ, ਉੱਥੇ ਬਾਬਾ ਰਾਮ ਰਾਏ ਜੀ ਨੂੰ ਇੱਕ ਵਾਰ ਔਰੰਗਜ਼ੇਬ ਨੇ ਜੇਲ੍ਹ ਵਿੱਚ ਵੀ ਬੰਦ ਕੀਤਾ ਸੀ। ਕਾਜ਼ੀਆਂ ਦੇ ਕਹਿਣ ਤੇ ਔਰੰਗਜ਼ੇਬ ਬਾਬਾ ਰਾਮ ਰਾਏ ਜੀ ਨੂੰ ਆਪ ਕੋਠੜੀ ਵਿੱਚ ਬੰਦ ਕਰਕੇ ਆਉਂਦਾ। ਜਦੋਂ ਕੋਠੜੀ 'ਚ ਬੰਦ ਕਰਕੇ ਉਹ ਵਾਪਸ ਆ ਰਿਹਾ ਹੁੰਦਾ ਤਾਂ ਕੀ ਦੇਖਦਾ ਕਿ ਬਾਬਾ ਰਾਮ ਰਾਏ ਜੀ ਸਾਹਮਣੇ ਘੋੜੇ ਤੇ ਬੈਠੇ ਉੱਧਰ ਨੂੰ ਉਹਦੇ ਵੱਲ ਨੂੰ ਆ ਰਹੇ ਨੇ। ਉਹ ਵਾਪਸ ਭੱਜ ਕੇ ਕੋਠੜੀ ਜਾਂਦਾ ਦੇਖਣ ਵਾਸਤੇ ਤਾਂ ਬਾਬਾ ਰਾਮ ਰਾਏ ਜੀ ਉੱਥੇ ਵੀ ਬੈਠੇ ਹੁੰਦੇ ਨੇ। ਫਿਰ ਉਹ ਬਾਬਾ ਰਾਮ ਰਾਏ ਜੀ ਦੇ ਕਮਰੇ 'ਚ ਜਾ ਕੇ ਦੇਖਦਾ ਤਾਂ ਬਾਬਾ ਰਾਮ ਰਾਏ ਜੀ ਆਪਣੇ ਕਮਰੇ 'ਚ ਵੀ ਹੁੰਦੇ ਨੇ। ਇਹ ਸਭ ਨੂੰ ਦੇਖ ਕੇ ਉਹ ਬਹੁਤ ਹੀ ਹੈਰਾਨ ਹੁੰਦਾ ਆ ਤੇ ਜਿਸ ਤੋਂ ਬਾਅਦ ਉਹ ਬਾਬਾ ਰਾਮ ਰਾਏ ਜੀ ਨੂੰ ਕੋਠੜੀ 'ਚ ਬੰਦ ਕਰਨ ਦਾ ਜਿਹੜਾ ਖਿਆਲ ਆ ਉਹ ਤਿਆਗ ਦਿੰਦਾ ਆ। ਸੋ ਇਹ ਸਨ ਕੁਝ ਕਰਾਮਾਤਾਂ ਜਿਹੜੀਆਂ ਬਾਬਾ ਰਾਮ ਰਾਏ ਨੇ ਔਰੰਗਜ਼ੇਬ ਨੂੰ ਦਿਖਾਈਆਂ ਸਨ। ਵੈਸੇ ਤਾਂ ਬਹੁਤ ਸਾਰੀਆਂ ਕਰਾਮਾਤਾਂ ਜ਼ਿਕਰ ਆਉਂਦਾ ਇਤਿਹਾਸ 'ਚ, ਪਰ ਇਹਨਾਂ ਕੁਝ ਕਰਾਮਾਤਾਂ ਨੂੰ ਖਾਸ ਮੰਨਿਆ ਜਾਂਦਾ ਆ, ਜਿਹੜੀਆਂ ਮੈਂ ਅੱਜ ਆਪ ਸਭ ਨਾਲ ਸਾਂਝੀਆਂ ਕੀਤੀਆਂ ਨੇ। ਇਸ ਤੋਂ ਅੱਗੇ ਦਾ ਜੋ ਇਤਿਹਾਸ ਆ ਕਿ ਕਿਵੇਂ ਕਾਜ਼ੀਆਂ ਨੇ ਔਰੰਗਜ਼ੇਬ ਦੇ ਫਿਰ ਇੱਕ ਵਾਰ ਕੰਨ ਭਰੇ ਕਿ ਇਹਨਾਂ ਦਾ ਜੋ ਗ੍ਰੰਥ ਆ ਉਹਦੇ ਵਿੱਚ ਇੱਕ ਤੁਕ ਲਿਖੀ ਆ ਜਿਹੜੀ ਮੁਸਲਮਾਨਾਂ ਦੇ ਖਿਲਾਫ ਆ ਜਾਂ ਇਸਲਾਮ ਦੇ ਖਿਲਾਫ ਆ, ਉਹਦੇ ਬਾਰੇ ਬਾਬਾ ਰਾਮ ਰਾਏ ਜੀ ਕੋਲੋਂ ਸਪਸ਼ਟੀਕਰਨ ਲਿਆ ਜਾਵੇ। ਤੇ ਫਿਰ ਕਿਵੇਂ ਬਾਬਾ ਰਾਮ ਰਾਏ ਜੀ ਆਪਣੀ ਦੋਸਤੀ ਨੂੰ ਕਾਇਮ ਰੱਖਣ ਵਾਸਤੇ, ਔਰੰਗਜ਼ੇਬ ਨੂੰ ਖੁਸ਼ ਕਰਨ ਵਾਸਤੇ ਗੁਰਬਾਣੀ ਦੀ ਉਸ ਤੁਕ ਦੇ ਜਿਹੜੇ ਅਰਥ ਬਦਲ ਦਿੰਦੇ ਆ, ਉਸ ਤੁਕ ਨੂੰ ਬਦਲ ਦਿੰਦੇ ਆ। ਕਿਵੇਂ ਗੁਰੂ ਹਰਿਰਾਏ ਸਾਹਿਬ ਜੀ ਤੱਕ ਇਹ ਗੱਲ ਪਹੁੰਚਦੀ ਆ? ਉਹ ਕਿਉਂ ਬਾਬਾ ਰਾਮ ਰਾਏ ਜੀ ਨੂੰ ਉਹਨਾਂ ਦੇ ਮੱਥੇ ਲੱਗਣ ਤੋਂ ਮਨਾ ਕਰਦੇ ਆ? ਫਿਰ ਅੱਗੇ ਚੱਲ ਕੇ ਜਦੋਂ ਗੁਰੂ ਗੋਬਿੰਦ ਸਿੰਘ ਜੀ ਆਉਂਦੇ ਆ, ਉਹ ਹੁਕਮ ਕਰਦੇ ਆ ਕਿ ਕਿਸੇ ਨੇ ਵੀ ਰਾਮ ਰਾਈਆਂ ਦੇ ਨਾਲ ਕਿਸੇ ਵੀ ਤਰ੍ਹਾਂ ਦਾ ਕੋਈ ਮਿਲਣ ਵਰਤਨ ਨਹੀਂ ਰੱਖਣਾ ਤੇ ਜਿਹੜਾ ਵੀ ਰੱਖੂਗਾ ਉਹ ਸਾਡਾ ਸਿੱਖ ਨਹੀਂ ਹੋਊਗਾ। ਇਸ ਦੇ ਬਾਵਜੂਦ ਗੁਰੂ ਗੋਬਿੰਦ ਸਿੰਘ ਜੀ ਆਪ ਜਾ ਕੇ ਬਾਬਾ ਰਾਮ ਰਾਏ ਜੀ ਨੂੰ ਮਿਲਦੇ ਆ। ਕਿਵੇਂ ਬਾਬਾ ਰਾਮ ਰਾਏ ਜੀ ਦਾ ਅੰਤ ਹੁੰਦਾ ਆ? ਜੇਕਰ ਇਸ ਤੋਂ ਅੱਗੇ ਦਾ ਇਹ ਸਾਰਾ ਇਤਿਹਾਸ ਤੁਸੀਂ ਜਾਣਨਾ ਚਾਹੁੰਦੇ ਜੇ ਤਾਂ ਕਮੈਂਟਾਂ ਦੇ ਵਿੱਚ ਪਾਰਟ 2 ਲਿਖ ਦਿਓ। ਮੈਂ ਜਲਦੀ ਹੀ ਅੱਗੇ ਦਾ ਜਿਹੜਾ ਇਤਿਹਾਸ ਆ ਉਹ ਲੈ ਕੇ ਆਪ ਸਭ ਦੇ ਸਾਹਮਣੇ ਹਾਜ਼ਰ ਹੋਊਂਗਾ। ਤੇ ਜੇਕਰ ਅੱਜ ਦੀ ਇਹ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਇੱਕ ਵਾਰ ਇਸ ਨੂੰ ਹੋਰਾਂ ਨਾਲ ਵੀ ਸ਼ੇਅਰ ਕਰਨਾ ਨਾ ਭੁੱਲਿਓ, ਤਾਂ ਜੋ ਇਹ ਜਾਣਕਾਰੀ ਵੱਧ ਤੋਂ ਵੱਧ ਲੋਕਾਂ ਨੂੰ ਪਤਾ ਲੱਗ ਸਕੇ। ਤੇ ਜਾਂਦੇ ਜਾਂਦੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਾਡੇ ਹੌਸਲੇ ਨੂੰ ਜ਼ਰੂਰ ਵਧਾਇਓ ਤੇ ਮੈਨੂੰ ਕਮੈਂਟ ਵੀ ਜ਼ਰੂਰ ਕਰਿਓ, ਕਿਉਂਕਿ ਮੈਨੂੰ ਆਪ ਸਭ ਦੇ ਕਮੈਂਟਾਂ ਦਾ ਬਹੁਤ ਬੇਸਬਰੀ ਨਾਲ ਇੰਤਜ਼ਾਰ ਰਹਿੰਦਾ ਆ। ਧੰਨਵਾਦ।